ਦੱਸੀਏ ਕਹਾਣੀ ਕਿਵੇਂ ਛੜਿਆਂ ਦੇ ਦਿਲ ਦੀ, ਸਾਨੂੰ ਤਾਂ ਗਵਾਂਢਣਾਂ ਤੋਂ ਅੱਗ ਵੀ ਨਾ ਮਿਲਦੀ।
ਬਿਲਕੁਲ ਬਿਲਕੁਲ।
ਉਹ ਸਾਡੇ ਵੀ ਲੜ ਲੱਗਦੇ ਸਰਪੰਚਾ ਕੋਈ ਗੰਜੀ ਕਾਣੀ, ਉਹ ਛੜਿਆਂ ਦੀ ਜੂਨ ਬੁਰੀ ਤੈਨੂੰ ਦੱਸਾਂ ਮੈਂ।
ਉਹ ਅਮਲੀਆ, ਉਹ ਤੈਨੂੰ ਵਿਆਹ ਦਾ ਹੁਣ ਕਿੱਥੋਂ ਚਾਅ ਜਿਹਾ ਆ ਗਿਆ?
ਹਾਂ,
ਪਹਿਲਾਂ ਤਾਂ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ।
ਉਹ ਉਹ ਸਰਪੰਚ ਸਾਹਿਬ, ਹੁਣ ਦੇ ਜਿਹੜੇ ਹਾਲਾਤ ਆ ਨਾ, ਮੈਂ ਤੁਹਾਨੂੰ ਦੱਸਾਂ ਗੰਭੀਰ ਹੋਈ ਜਾਂਦੇ ਆ ਭਾਈ, ਤੁਹਾਨੂੰ ਦੱਸਾਂ।
ਅੱਛਾ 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 ਅੱਛਾ।
ਆ ਆ ਹੁਣ ਉਹ ਗਰਮੀ ਨਹੀਂ ਹਲਾਈ ਜਾਂਦੀ, ਮੁੱਦੇ ਹੋਰ ਵੀ ਬੜੇ ਗੰਭੀਰ ਹੁੰਦੇ ਆ, ਤੁਹਾਨੂੰ ਦੱਸਾਂ ਮੈਂ।
ਇਹ ਅਮਲੀ ਨੂੰ ਗਰਮੀ ਹਿਲਾਈ ਜਾਂਦੀ ਆ।
ਆ ਹੁਣ ਜਦ ਮੈਨੂੰ ਆ ਪੁਲਿਸ ਪੁਲਿਸ ਚੱਕ ਕੇ ਲੈ ਜਾਂਦੀ ਹੈ, ਕਦੇ ਭੁੱਕੀ ਦੇ ਕੇਸ, ਕਦੇ ਕਾਸੇ ਦੇ ਕੇਸ, ਫੇਰ ਹੁਣ ਮੇਰੀ ਵੀ ਕੋਈ ਕਮਾਂਡ ਸਾਹਮਣੇ ਆਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ, ਤੁਹਾਨੂੰ ਦੱਸਾਂ ਮੈਂ।
ਇਹ ਇਹਦਾ ਮਤਲਬ ਤੂੰ ਸੋਚਦਾ ਵੀ ਕਿੱਦਾਂ ਕੇਜਰੀਵਾਲ ਦੀ ਘਰ ਵਾਲੀ ਹੋ ਗਈ ਮੋਹਰੇ, ਉਦਾਂ ਤੇਰੀ ਹੋ ਜਾਊ।
ਆਹ ਲੈ ਆ ਭਾਈ, ਆਹ ਚਾਹੀਦਾ ਆਪਾਂ ਨੂੰ ਭਾਈ।
ਵੇ ਡੋਡਿਆਂ ਦਾ ਕੰਮ ਵਿਕੀ ਜਾਊ।
ਹਾਂ
ਸਰਪੰਚਾ, ਇਹਦੀਆਂ ਗੱਲਾਂ 'ਚ ਨਾ ਫਾਸੀ ਕਿਤੇ।
ਹਾਂਜੀ।
ਇਹ ਅਮਲੀ ਨੇ ਗੱਲ ਮਾਸਟਰ ਜੀ ਕੀਤੀ ਪਤੇ ਦੀ ਆ। ਅਸੀਂ ਭਾਵੇਂ ਜਿਸ ਪਾਸੇ ਮਰਜ਼ੀ ਘੁੰਮੀ ਜਾਈਏ, ਇਹ ਸਿੱਧੇ ਤੌਰ ਤੇ ਕੇਜਰੀਵਾਲ ਦੇ ਘਰ ਦੀ ਜਿਹੜੀ ਗੱਲ ਕੀਤੀ ਹੈ ਨਾ, ਵੀ ਲਿਆਂਦਾ ਤਾਂ ਸੀਗਾ ਇਹਨਾਂ ਨੂੰ ਬਦਲਾਅ ਵਾਸਤੇ, ਤੇ ਕੰਮ ਇਹ ਉਹ ਜੋ ਪੁਰਾਣੇ ਜੋ ਲਾਲੂ ਹੁਣੀ ਕਰਦੇ ਸੀ ਵੀ ਉਹ ਅੰਦਰ ਗਿਆ ਤੇ ਪਿੱਛੇ ਰਾਬੜੀ ਦੇਵੀ ਸੀਗੀ, ਤੇ ਹੁਣ ਇੱਥੇ ਵੀ ਇਹੋ ਕਮਾਂਡ ਆ ਗਈ ਆ।
ਹੂੰ ਬਿਲਕੁਲ।
ਲੈ ਭਾਈ, ਮੈਨੂੰ ਤਾਂ ਇਹ 'ਚ ਕੋਈ ਗਲਤ ਵੀ ਨਹੀਂ ਲੱਗਦਾ ਹੁਣ। ਲੈ ਹੁਣ ਜਿਵੇਂ ਮੈਂ ਇੱਥੇ ਬੈਠਾ, ਅੱਜ ਪੱਪੂ ਦੀ ਮੰਮੀ ਛਾਂਭੀ ਜਾਂਦੀ ਹੈ ਦੁਕਾਨ ਹੈ।
ਆ ਵਾਕਈ ਸਹੀ ਗੱਲ ਆ।
ਨਾ ਇਹ 'ਚ ਸਹੀ ਵੀ ਕੀ ਆ ਹੈ ਐ ਮਾਟਰਾ?
ਹੂੰ
ਇਹ ਕਿਹੜੀ ਗੱਲ ਹੋਈ? ਇੱਕ ਅੰਦਰ ਗਿਆ ਤੇ ਦੂਜੇ ਜਾਣਾ ਹੈ ਕੁਰਸੀ ਸੰਭਾਲ ਲਵੇ। ਮੈਂ ਨਹੀਂ ਸਹਿਮਤ ਹੈਗਾ ਇਹਨਾਂ ਗੱਲਾਂ ਗੁੱਲਾਂ ਨਾਲ ਹੈ।
ਬਿਲਕੁਲ। ਪਰ ਇਹਦੇ ਵਿੱਚ ਸੋਚਣ ਵਾਲੀ ਗੱਲ ਇਹ ਆ ਵੀ ਜਦੋਂ ਬਦਲਾਅ ਦੀ ਗੱਲ ਹੋਈ ਸੀ, ਇਹੀ ਹੋਈ ਸੀ ਵੀ ਅਸੀਂ ਜੋ ਪਹਿਲਾਂ ਪੋਲੀਟੀਸ਼ੀਅਨ ਕਰਦੇ ਅਸੀਂ ਉੱਦਾਂ ਨਹੀਂ ਕਰਨਾ।
ਹੂੰ
ਜਿੱਦਾਂ ਹੁਣ ਮੈਨੇਜਰ ਨੇ ਕਿਹਾ ਵੀ ਜਦੋਂ ਲਾਲੂ ਪ੍ਰਸਾਦ ਯਾਦਵ ਚਾਰਾ ਘੁਟਾਲੇ 'ਚ ਅੰਦਰ ਚਲੇ ਗਿਆ, ਮੁੱਖ ਮੰਤਰੀ ਆਪਣੀ ਜਗ੍ਹਾ ਦੇ ਉੱਤੇ ਆਪਣੀ ਘਰ ਵਾਲੀ ਨੂੰ ਬਣਾ ਗਿਆ ਰਾਬੜੀ ਦੇਵੀ ਨੂੰ।
ਹੂੰ
ਹੁਣ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਐਗਜ਼ਾਮਪਲ ਤੁਸੀਂ ਲੈ ਸਕਦੇ ਆ, ਆਪਣੇ ਬਾਦਲਾਂ ਦੀ ਰੱਖ ਸਕਦੇ ਆ ਵੀ ਮਗਰੋਂ ਸਾਰਾ ਕੰਮਕਾਰ ਜਿਹੜੀ ਆ ਸਾਂਭਦੀ ਰਹੀ ਬੀਬੀ ਬਾਦਲ। ਫਿਰ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਲੈ ਲੈਂਦੇ ਆ ਵੀ ਉੱਥੇ ਵੀ ਬੀਬੀ ਪਰਨੀਤ ਕੌਰ ਵਧੀਆ ਆਪਣੀ ਭੂਮਿਕਾ ਨਿਭਾਉਂਦੀ ਰਹੀ ਆ।
ਆ ਪਰਨੀਤ ਕੌਰ ਕਰਦੀ
ਹੂੰ।
ਪਰ ਇੱਥੇ ਜਿਹੜੀ ਕੇ ਸੁਨੀਤਾ ਕੇਜਰੀਵਾਲ ਜਦੋਂ ਆਈ ਆ ਵੀ ਬੜੀ ਭੀੜ ਪਾਰਟੀ ਦੇ ਉੱਤੇ ਪਈ ਆ, ਪਰ ਪਿੱਛੇ ਜਿਹੜੀਆਂ ਫੋਟੋਆਂ ਸੀ ਦੋ ਦੀ ਬਜਾਏ ਤਿੰਨ ਹੋ ਗਈਆਂ। ਇੱਕ ਬਾਬਾ ਸਾਹਿਬ ਅੰਬੇਦਕਰ ਦੀ ਆ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਦੀ ਆ।
ਹੂੰ
ਹੁਣ ਗੱਭੇ ਫੋਟੋ ਜਿਹੜੀ ਆ ਉਹ ਕੇਜਰੀਵਾਲ ਸਾਹਿਬ ਦੀ ਲੱਗ ਗਈ ਆ,
ਉਹ ਕੇਜਰੀਵਾਲ ਦੀ ਲੱਗ ਗਈ।
ਅੱਛਾ।
ਹਨਾ। ਇਹਦਾ ਮਤਲਬ ਇਹ ਆ ਵੀ ਜਾਂ ਤਾਂ ਉਹ ਉਹਨਾਂ ਦੋਨਾਂ ਜਿੰਨਾ ਬਹੁਤ ਮਹਾਨ ਹੋ ਗਿਆ। ਅਜੇ ਤੱਕ ਡਿਸਾਈਡ ਡਿਸੀਜਨ ਕੋਈ ਆਇਆ ਨਹੀਂ, ਆਪਾਂ ਨੂੰ ਨਹੀਂ ਪਤਾ ਵੀ ਉਹ ਸਹੀ ਆ ਜਾਂ ਗਲਤ ਆ, ਕਿਉਂਕਿ ਕੋਰਟ ਜਿਹੜੀ ਆ ਹਾਈ ਕੋਰਟ ਨੇ ਵੀ ਇਹਨਾਂ ਨੇ ਕਿਹਾ ਸੀ ਵੀ ਈਡੀ ਨੂੰ ਕਹੋ ਵੀ ਛੇਤੀ ਛੇਤੀ ਇਹਦਾ ਨਿਪਟਾਰਾ ਕਰੇ, ਉਹ ਡਿਕਲਾਈਨ ਹੋ ਗਈ ਆ।
ਬਿਲਕੁਲ ਸਹੀ।
ਇਹਦਾ ਮਤਲਬ ਇਹ ਆ ਵੀ ਅਦਾਲਤਾਂ ਕੁਛ ਨਾ ਕੁਛ ਤਾਂ ਦੇਖ ਰਹੀਆਂ ਆ ਵੀ ਕੁਛ ਨਾ ਕੁਛ ਤਾਂ ਰੋਂਗ ਜਿਹੜੀ ਚੀਜ਼ ਆ ਉਹ ਹੋਈ ਆ। ਐਵੇਂ ਤੇ ਨਹੀਂ ਸਿਸੋਦੀਆ ਵੀ ਉਸੇ ਕੇਸ ਦੇ ਵਿੱਚ ਅੰਦਰ ਆ, ਜੈਨ ਵੀ ਉਸੇ ਅੰਦਰ ਆ, ਸੰਜੇ ਸਿੰਘ ਆ ਉਹ ਵੀ ਕੁਛ ਕੁ ਦੇਰ ਅੰਦਰ ਰਹਿ ਕੇ ਆਇਆ।
ਹੂੰ
ਕੁਛ ਨਾ ਕੁਛ ਤਾਂ ਦਾਲ ਦੇ ਵਿੱਚ ਕਾਲਾ ਜ਼ਰੂਰ ਹੈਗਾ।
ਪਰ ਮਾਟਰਾ, ਸੰਜੇ ਦੋ ਸਾਲ ਉੱਥੇ ਲਾ ਕੇ ਆਇਆ, ਤੇ ਜਦੋਂ ਸੰਜੇ ਹੁਣੀ ਨਿਕਲ ਕੇ ਆਏ ਆ ਤਾਂ ਈਡੀ ਨੂੰ ਫਟਕਾਰ ਤਾਂ ਫਿਰ ਹੁਣ ਸੁਪਰੀਮ ਕੋਰਟ ਨੇ ਇਹੀ ਪਾਈ ਆ ਵੀ ਭਾਈ ਜੇ ਤਾਂ ਕੋਈ ਸਬੂਤ ਹੈਗਾ ਤਾਂ ਲਿਆ ਦਿਓ, ਨਹੀਂ ਤਾਂ ਇਹਨੂੰ ਹੁਣ ਬਾਹਰ ਕੱਢੀਏ।
ਹੂੰ
ਉਹ ਕਹਿੰਦੇ ਕੱਢ ਦਿਓ,
ਹੂੰ
ਗੱਲ ਕੀ ਕਰ
ਸਾਡੇ ਕੋਲ ਤਾਂ ਕਹਿੰਦੇ ਕੋਈ ਹੈ ਨਹੀਂ, ਸਾਨੂੰ ਚਾਹੀਦਾ ਹੀ ਨਹੀਂ।
ਸਬੂਤ ਤਾਂ ਫਿਰ ਮਾਸੀ ਦੂਜਿਆਂ ਦੇ ਖਿਲਾਫ ਵੀ ਕੁਝ ਨਹੀਂ ਅੱਜ ਤੱਕ ਨਹੀਂ ਪੇਸ਼ ਕਰ ਸਕੇ ਉਹ।
ਬਿਲਕੁਲ। ਪਰ ਇਹ ਵੀ ਹੁੰਦਾ ਵੀ ਜਿੱਦਾਂ ਹੁਣ ਵੋਟਾਂ ਹੋ ਗਈਆਂ, ਜਦੋਂ ਲੋਕ ਸਭਾ ਦੀਆਂ ਚੋਣਾਂ ਹੋ ਗਈਆਂ, ਬਾਅਦ ਦੇ ਵਿੱਚ ਕਹਿ ਦੇਣ ਵੀ ਚਲੋ ਕੋਈ ਗੱਲ ਨਹੀਂ, ਹੁਣ ਖਲੀ ਬਲੀ ਆ, ਵੀ ਇਸ ਵੇਲੇ ਤਾਂ ਤੰਗ ਪਰੇਸ਼ਾਨ ਜ਼ਰੂਰੀ ਕਰਦੇ ਆ, ਹਨਾ।
ਆਹ
ਹੂੰ ਮਸਲਾ ਵੋਟਾਂ ਲੰਘਾਉਣ
ਗੱਲ ਤਾਂ ਇਹੀ ਹੈ ਵਿੱਚ।
ਉਹ ਐਵੇਂ ਖੱਜਲ ਜਿਹਾ ਕਰਦੇ ਵੀ ਉਹਨਾਂ ਚਿਰ ਹੋੜ ਹੀ ਰੱਖੋ।
ਦਾ
ਉਹ ਵੈਸੇ ਤਾਂ ਚੰਗੇ ਆ ਜੇ ਹੋੜੇ ਹੋਵਾ, ਬਾਹਰ ਵੀ ਕਿਹੜਾ ਕੋਈ ਚੱਜ ਦਾ ਕੰਮ ਕਰਦੇ ਆ?
ਹਾਂ ਬਿਲਕੁਲ।
ਕਰਦੇ ਆ ਕੋਈ ਚੱਜ ਦਾ ਕੰਮ ਆਪ ਵਾਲੇ?
ਲੰਬੜਾ ਬਹੁਤਾ ਵੀ ਜ਼ਿਆਦਾ ਆਪ ਆਇਆ ਦੁਆਲੇ ਨਾ ਹੋਇਆ ਪਿਆ। ਅਜੇ ਕਿੰਨਾ ਕੁ ਚਿਰ ਹੋਇਆ ਉਹਨਾਂ ਨੂੰ? ਦੋ ਸਾਲ ਵੀ ਪੂਰੇ ਨਹੀਂ ਮੇਰੇ ਖਿਆਲ ਹੋਏ ਅਜੇ ਹੈਂ।
ਥੋੜੇ ਆ।
ਤੇ ਦੋ ਸਾਲ ਕੀ ਹੁੰਦੇ ਆ ਇੱਥੇ? ਉਹਨਾਂ ਦੇ ਕੋਲ ਜੋ ਕੁਝ ਹੈਗਾ ਉਹਨਾਂ ਨੇ ਬੰਦੇ ਵਧੀਆ ਜਿਹੜੇ ਗਾਹਾਂ ਪੇਸ਼ ਕੀਤੇ ਖੜੇ ਆ ਉੱਤੇ।
ਅਲਾ ਬੰਦੇ ਮੈਂਡੇ ਸਾਹਿਬ ਕਿਹੜੇ ਭੇਜੀ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਸ ਹਿਸਾਬ ਨਾਲ ਇਹ ਭੇਜੀ ਜਾਂਦੇ ਆ ਇਹ।
ਹਾਂ, ਉਹ ਅਮਲੀਆ ਜਿੰਨੇ ਕਿ ਸਾਡੇ ਕੋਲ ਸੀਗੇ ਸੀ ਉਹਨਾਂ ਨੂੰ ਪੇਸ਼ ਕਰਨੇ ਸੀ, ਸਾਡੇ ਕੋਲ ਹੈ ਕੀ ਸੀ?
ਉਹ ਤੂੰ ਸਮਝ ਜਾ, ਅੱਜ ਖੱਟੀ ਪੱਗ ਬੰਨੀ ਬੈਠਾ।
ਅੱਜ ਬਾਜੀ ਬਦਲੀ ਹੋ ਲੱਗਦੀ ਤੇ ਨਸ਼ਾ।
ਇਹ ਲਾਲਾ ਤੂੰ ਮੇਰੇ ਤੇ ਨਾ ਹੁਣ ਲਾਉਣ ਲੱਗ ਪੈਂਦਾ ਤੂੰ ਤਾਂ।
ਹਾਂ
ਆਈ ਨਹੀਂ ਨਹੀਂ, ਤੁਸੀਂ ਸਮਾਨ ਆਪਣੇ ਕੋਲ ਲੈ ਕੇ ਜਾਣਾ, ਫੇਰ ਨਹੀਂ ਲਾਉਂਦਾ।
ਚੱਲ ਠੀਕ ਹੈ, ਠੀਕ ਹੈ।
ਪਰ ਜਿਹੜਾ ਹੁਣ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤੇ ਆ, ਕੈਂਡੀਡੇਟ ਤਾਂ ਚਲੋ ਬਾਕੀਆਂ ਦੇ ਵੀ ਇਸ ਲੋਕ ਸਭਾ ਦੇ ਵਿੱਚ ਆਪਾਂ ਦੇਖ ਲਿਆ ਵੀ
ਹੂੰ
ਹੂੰ
ਕਿਸੇ ਨੂੰ ਵੀ ਸੌਖੇ ਕੈਂਡੀਡੇਟ ਮਿਲੇ ਨਹੀਂ ਰਹੇ। ਇਹ ਕਿਹਾ ਜਾਂਦਾ ਸੀ ਵੀ ਅਕਾਲੀ ਦਲ ਬਾਦਲ ਜਿਹੜੇ ਆ ਸਭ ਤੋਂ ਪਹਿਲਾਂ ਡਿਸਾਈਡ ਕਰ ਲੈਂਦੇ ਸੀ, ਇਸ ਵੇਲੇ ਉਹਨਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਵੀ ਕਿਹਨੂੰ ਕਿੱਦਾਂ ਉਤਾਰੀਏ।
ਨਾ
ਆ ਢੀਂਡਸੇ ਹੋਣਾ ਦਾ ਰੌਲਾ ਹੁਣ ਫੇਰ ਪੈ ਗਿਆ ਹਨਾ, ਢੀਂਡਸਾ ਪਰਿਵਾਰ ਫੇਰ ਗੁੱਸੇ ਹੋ ਗਿਆ, ਆਇਆ ਤਾਂ ਸੀਗਾ, ਸਾਰੇ ਸ਼ੌਕਿੰਗ ਦੇ ਵਿੱਚ ਹੈਗੇ ਆ ਵੀ ਪਹਿਲਾਂ ਜਿਹੜੇ ਆ ਇਹ ਪਹਿਲਾਂ ਨਿਪਟਾਰੇ ਕਰ ਲੈਂਦੇ ਹੁੰਦੇ ਸੀ, ਕਿਉਂਕਿ ਜਦੋਂ ਟਿਕਟਾਂ ਮਿਲਣੀਆਂ ਆ ਵਿਰੋਧੀ ਵੀ ਹੁੰਦੇ ਹੀ ਆ, ਦੋ ਚਾਰ ਦਾਅਵੇਦਾਰ ਹੁੰਦੇ ਹੀ ਆ, ਉਹਨਾਂ ਨੇ
ਬਿਲਕੁਲ
ਉਹਦਾ ਹੁੰਦੀ ਹੈ।
ਵਿਰੋਧ ਕਰਨਾ ਹੁੰਦਾ। ਜਦੋਂ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਹੁੰਦਾ ਤੁਸੀਂ ਉਹਨਾਂ ਨੂੰ ਪਚਕਾ ਵੀ ਸਕਦੇ ਆ।
ਬਿਲਕੁਲ।
ਹੁਣ ਆਹ ਕਾਂਗਰਸ ਨੇ ਧਰਮਵੀਰ ਗਾਂਧੀ ਨੂੰ ਦਿੱਤੀ ਆ ਟਿਕਟ ਪਟਿਆਲੇ ਤੋਂ ਹਨਾ, ਉੱਥੇ ਉਹ ਕਰੀ ਜਾਂਦਾ ਥੋੜ੍ਹਾ ਬਹੁਤਾ, ਹੁਣ ਪਟਿਆਲਣਗੇ ਜਦ ਤੋਂ ਟਾਈਮ ਜਿਹੜਾ ਵਿੱਚ ਹੈਗਾ ਆ।
ਬਿਲਕੁਲ ਆਪਣਾ ਬੰਦਾ।
ਪਰ ਆਮ ਆਦਮੀ ਪਾਰਟੀ ਨੇ ਜਿਹੜੇ ਉਹ ਬੰਦਿਆਂ ਨੂੰ ਦਿੱਤੀ ਆ ਟਿਕਟਾਂ, ਘੱਟੋ ਘੱਟ ਇਹ ਰੌਲਾ ਤਾਂ ਹੈ ਨਹੀਂ ਹਨਾ ਵੀ ਇਹਨੂੰ ਕਿਉਂ ਦਿੱਤੀ ਆ।
ਹਾਂ
ਸ਼ਾਇਦ ਇਸੇ ਭੰਬਲ ਭੂਸੇ ਤੋਂ ਬਚਣ ਦੇ ਮਾਰਿਆਂ ਨੇ ਆਪਣਾ ਵੀ ਸਟਰੋਂਗ ਕੈਂਡੀਡੇਟ ਦੇਖੀਏ। ਪਰ ਇਸ ਵੇਲੇ ਜੇ ਲੋਕ ਸਭਾ ਦੇ ਵਿੱਚ ਸੀਟਾਂ ਜਿਹੜੀਆਂ ਜਿੱਤਣੀਆਂ ਆਮ ਆਦਮੀ ਪਾਰਟੀ ਲਈ ਬਹੁਤ ਜ਼ਰੂਰੀ ਆ।
ਹੂੰ ਬਿਲਕੁਲ।
ਪਰ ਮਾਸਟਰ ਮੈਨੂੰ ਨਾ ਇੱਥੇ ਥੋੜੀ ਜਿੱਦਾਂ ਕਹਿ ਲਓ ਵੀ ਹੁਣ ਫੇਰ ਨਹੀਂ ਕਹਿਣਾ ਵੀ ਇਹ ਹੁਣ ਆਪ ਵਾਲੇ ਦੇ ਫੇਰ ਹੁਣ ਗਲ ਪੈਂਦਾ,
ਹੂੰ
ਹਾਂ
ਨਲਾਇਕੀ ਵੀ ਹੁੰਦੀ ਹੈ ਨਾ ਕੋਈ ਚੀਜ਼ ਦੀ। ਤੁਹਾਨੂੰ ਜਦ ਪਤਾ ਵੀ ਤੁਹਾਡਾ ਦੋ ਹਜ਼ਾਰ ਚੌਦਾਂ 'ਚ ਜ਼ੋਰ ਪੈ ਗਿਆ ਸੀਗਾ, ਉੱਥੋਂ ਆਉਂਦੇ ਆਉਂਦੇ ਤੁਹਾਨੂੰ ਹਜੇ ਤੱਕ ਇਹੀ ਨਹੀਂ ਪਤਾ ਲੱਗਾ ਵੀ ਅਸੀਂ ਚਾਰ ਪੰਜ ਬੰਦੇ ਤਕੜੇ ਆਪਾਂ ਕਾਇਮ ਕਰ ਲਈਏ।
ਹੂੰ
ਹੂੰ
ਤੁਹਾਨੂੰ ਬੰਦਾ ਹੀ ਨਹੀਂ ਕੋਈ ਲੱਭਦਾ ਹੈਗਾ।
ਹੂੰ
ਜਦੋਂ ਜਦੋਂ ਇੱਕ ਤਾਂ ਹੁੰਦਾ ਮੁਕਾਬਲਾ ਦੋ ਬੰਦਿਆਂ ਦਾ, ਇੱਕ ਹੁੰਦਾ ਤਕੇਣਾ, ਤੇ ਪੰਜਾਬ ਦੇ ਵਿੱਚ ਤਾਂ ਮੁਕਾਬਲਾ ਹੈਗਾ ਚਾਰ ਚਾਰ ਬੰਦਿਆਂ ਦਾ।
ਹੂੰ ਚਾਰ ਗੁਣਿਆਂ ਦਾ
ਉੱਥੇ ਜਦੋਂ ਤੁਸੀਂ ਚਾਰ ਬੰਦਿਆਂ ਦਾ ਮੁਕਾਬਲਾ ਚੱਲਦਾ ਹੋਵੇ ਨਾ ਮਾਟਰਾ, ਉੱਥੇ ਮਾੜਾ ਉਮੀਦਵਾਰ ਉਹ ਕਾਮਯਾਬ ਨਹੀਂ ਹੁੰਦਾ ਹੈਗਾ।
ਹੂੰ
ਇਹ ਇਹ ਮੇਰੇ ਹਿਸਾਬ ਨਾਲ ਇਹ ਨਲਾਇਕ ਨਲਾਇਕੀ ਹੈ, ਇਹਨਾਂ ਨੂੰ ਖਿਆਲ ਕਰਨਾ ਚਾਹੀਦਾ। ਨਾਲੇ ਜਿਹੜੇ ਰਾਜ ਸਭਾ ਦੇ ਵਿੱਚ ਨਹੀਂ ਭੇਜੇ ਹੋ ਸੀਗੇ ਉਹ ਉਹ ਪਤੰਦਰਾਂ ਨੂੰ ਤਾਂ ਇਹ ਵਰਤ ਨਹੀਂ ਸਕਦੇ ਹੈਗੇ, ਤਾਂ ਮਤਲਬ ਉਹਨਾਂ ਦੀ ਕਾਰਜਕਾਰੀ ਹੈ ਨਹੀਂ।
ਇਹਦੇ ਹੂੰ ਬਿਲਕੁਲ।
ਲੰਬੜਾ।
ਐਂ ਕਰਦੇ ਆ ਫਿਰ ਆਪਾਂ ਅਗਲੀ ਵਾਰੀ ਲੰਬਰ ਨੂੰ ਭੇਜ ਦਿੰਦੇ ਆ, ਇਹਨੂੰ ਬਾਹਲਾ ਪਤਾ।
ਇਹ ਸਿੱਧਾ ਉੱਥੋਂ ਸੌ ਸੌ ਲੈ ਕੇ ਮੋੜੂਗਾ ਬੰਦੇ ਨੂੰ।
ਬਾਹਰੋਂ ਬਾਹਰੋਂ ਫੈਸਲੇ ਆਉਣਗੇ ਬਈ, ਤੁਹਾਨੂੰ ਦੱਸਾਂ।
ਹਾਂ, ਇਹ ਵੀ ਸਸਤੇ ਮਿਲ ਜਾਣਗੇ ਵੀ।
ਹਾਂਜੀ ਸਰਪੰਚ ਸਾਹਿਬ।
ਹਾਂ।
ਲੰਬੜਾ, ਜਿਹੜੀ ਤੂੰ ਗੱਲ ਕਰਦਾ ਉਮੀਦਵਾਰਾਂ ਦੀ, ਉਹ ਸਾਰੇ ਦਾ ਪਤੰਦਰ ਬੀਜੇਪੀ ਦੇ ਮਗਰ ਤੁਰੇ ਫਿਰਦੇ ਆ, ਮਤਲਬ ਮੋਦੀ ਪਾਰਟੀ ਦੇ ਪਾਰਟੀ ਦੇ ਮਗਰ।
ਤੁਹਾਡੇ ਹੀ ਆ ਬੀਜੇਪੀ ਵਾਲੇ ਵੀ, ਤੁਹਾਡੇ ਹੀ ਆ, ਤੁਸੀਂ ਵੀ ਆ।
ਤੇ ਇਹ ਬੰਦੇ ਵੀ ਕਿੱਥੋਂ ਲੱਭਣ ਹੁਣ? ਤੇਰੇ ਵਰਗੇ ਲੰਬੜੇ ਮਿਲਣੇ ਇਹਨੂੰ ਜਿੱਦਾਂ ਇਹ ਪਿੱਛੇ ਹੁੰਦੇ
ਆ ਗੱਲ ਤਾਂ ਸਰਪੰਚ ਦੀ ਸਹੀ ਆ,
ਇਹ ਵੀ ਸਕੀਮਾਂ ਨੇ, ਇਹ ਵੀ ਸਕੀਮਾਂ ਨੇ।
ਹੂੰ।
ਪਹਿਲਾਂ ਜਿਹੜੇ ਉਹਨਾਂ ਨੇ ਵਿਚਾਰਿਆਂ ਨੇ ਬੰਦੇ ਤਕੜੇ ਤੁਕੜੇ ਕੀਤੇ, ਇਹਨਾਂ ਨੇ ਕੇਜਰੀਵਾਲ ਨੂੰ ਅੰਦਰ ਛਿੱਟ ਕੇ ਉਹ ਸਾਰੇ ਫੜ ਲਏ।
ਉਹ ਸਾਰੇ।
ਮਲਾਈ ਮਲਾਈ ਚੱਕ ਲਈ ਕਹਿਣ
ਹਾਂ,
ਇਹ ਲਾਲੇ ਦਾ ਤਾਂ ਉਹ ਹਿਸਾਬ ਹੋਇਆ ਵੀ ਬੰਦੇ ਨਾ ਹੋਏ, ਪੂਛ ਵਾਲੇ ਜਾਨਵਰ ਹੀ ਹੋ ਗਏ, ਪਹਿਲਾਂ ਖਿਲਾ ਲਏ, ਬਾਅਦ 'ਚ ਵੱਢ ਦਿਓ।
ਦਾ ਮਤਲਬ।
ਹੈਂ।
ਹੁਣ
ਉਹ ਹੋਰ ਪੋਲਿਟਿਕਸ 'ਚ ਹੈ ਕੀ?
ਹੁਣ ਆਮ ਆਦਮੀ ਪਾਰਟੀ ਜਿਹੜੀ ਗਲਤੀ ਆਪਾਂ ਕਹਿੰਦੇ ਤਾਂ ਹੈ ਵੀ ਦਿੱਲੀ ਤੋਂ ਸਿੱਖਣਾ ਚਾਹੀਦਾ। ਦਿੱਲੀ ਵਿੱਚ ਇਹਨਾਂ ਨੇ ਬਹੁਤ ਵਧੀਆ ਗੱਲ ਇਹ ਕੀਤੀ ਨਹੀਂ, ਤਿੰਨ ਚਾਰ ਲੀਡਰ ਆਪਣੇ ਨਾਲ ਵੀ ਵਧੀਆ ਬਣਾ ਲਏ। ਜਿੱਦਾਂ ਮੰਨ ਲਓ ਕੇਜਰੀਵਾਲ ਜੇ ਹੋਇਆ ਸੀ, ਉਹਨੇ ਨਾਲ ਆਪਣੇ ਸ਼ਿਸ਼ੋਦੀਆ ਇੱਕ ਵੱਡਾ ਲੀਡਰ ਪੈਦਾ ਕਰ ਦਿੱਤਾ, ਨਾਲ ਹੀ ਇੱਕ ਸੰਜੇ ਸਿੰਘ ਬਹੁਤ ਵਧੀਆ ਲੀਡਰ ਜਿਹੜਾ ਆ ਉਹ ਪੈਦਾ ਕਰਤੀ, ਨਾਲ ਹੀ ਆਤਿਸ਼ੀ, ਉਹਦਾ ਵੀ ਆਪਾਂ ਨਾਮ ਵਿੱਚ ਲੈ ਸਕਦੇ ਹਾਂ।
ਹੂੰ।
ਇਹ ਤਿੰਨ ਚਾਰ ਲੀਡਰ ਜਿਹੜੇ ਆ ਮਗਰ ਹੋਣੇ ਚਾਹੀਦੇ ਆ।
ਹੂੰ।
ਪੰਜਾਬ ਦੇ ਵਿੱਚ ਕੀ ਹੋਇਆ, ਭਗਵੰਤ ਮਾਨ ਤੋਂ ਬਾਅਦ ਵੀ ਭਗਵੰਤ ਮਾਨ ਆ, ਉਸ ਤੋਂ ਬਾਅਦ ਵੀ ਭਗਵੰਤ ਮਾਨ ਹੀ ਆ, ਫੇਰ ਵੀ ਭਗਵੰਤ ਮਾਨ ਹੀ ਆ।
ਬਾਹਰ।
ਕੋਈ ਵੀ ਨਾ ਇਹਨਾਂ ਦਾ ਮਿਨਿਸਟਰ ਕੋਈ ਇਸ ਵੇਲੇ ਲੋਕਾਂ ਦੇ ਮੂੰਹ ਤੇ ਚੜਿਆ। ਲੋਕਾਂ ਨੂੰ ਸ਼ਾਇਦ ਇਹ ਪਤਾ ਹੀ ਨਹੀਂ ਹੈਗਾ ਵੀ ਫਲਾਨਾ ਮਿਨਿਸਟਰੀ ਜਿਹੜੀ ਆ ਕਿਹਦੇ ਬੰਦੇ ਦੇ ਕੋਲ ਆ। ਘੱਟੋ ਘੱਟ ਅਕਾਲੀਆਂ ਕਾਂਗਰਸੀਆਂ ਦੇ ਵੇਲੇ ਪਤਾ ਹੁੰਦਾ ਸੀ ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦਾ ਲੀਡਰਸ਼ਿਪ ਜਿਹੜੀ ਆ। ਅਸੀਂ ਸੌ ਕਹਿ ਦਈਦਾ ਕਾਂਗਰਸੀਆਂ ਦਾ ਆਪਸੀ ਰੌਲਾ ਕਾਟੋ ਕਲੇਸ਼ ਰਹਿੰਦਾ।
ਹਾਂ।
ਦਿੱਲੀ ਜਿਹੜੇ ਦਿੱਲੀ 'ਚ ਬੈਠੇ ਉਹਨਾਂ ਨੂੰ ਪਤਾ ਆ ਬਈ ਅਸੀਂ ਜੇ ਕੱਲ੍ਹ ਨੂੰ ਇੱਕ ਜਣਾ ਨਾਰਾਜ਼ ਵੀ ਹੁੰਦਾ, ਅਸੀਂ ਪਾਵਰ ਵੰਡ ਕੇ ਰੱਖੀਏ, ਅਸੀਂ ਤਿੰਨ ਚਾਰ ਲੀਡਰ ਬਣਾ ਕੇ ਰੱਖੀਏ ਵੀ ਜੇ ਕੈਪਟਨ ਅਮਰਿੰਦਰ ਸਿੰਘ ਛੱਡ ਕੇ ਵੀ ਜਾਂਦਾ, ਸਾਡੇ ਕੋਲ ਚੰਨੀ ਵਰਗਾ ਲੀਡਰ ਹੋਵੇ, ਸਾਡੇ ਕੋਲ ਪ੍ਰਤਾਪ ਸਿੰਘ ਬਾਜਵੇ ਵਰਗਾ ਲੀਡਰ ਹੋਵੇ।
ਹੂੰ।
ਆ ਰਾਜਾ ਬਣਾਏਂਗੇ ਦਿਨਾਂ 'ਚ ਹੀ ਖੜਾ ਕਰ ਦਿੱਤਾ ਉਹਨੂੰ।
ਬਿਲਕੁਲ।
ਪਰ ਆਮ ਆਦਮੀ ਪਾਰਟੀ ਦੇ ਕੋਲ ਬਾਨਵੇਂ ਬੰਦੇ ਆ, ਬਾਨਵਿਆਂ ਦੇ ਵਿੱਚੋਂ ਇਹ ਦੋ ਸਾਲਾਂ ਦੇ ਵਿੱਚ ਕੋਈ ਤਕੜਾ ਲੀਡਰ ਨਹੀਂ ਪੇਸ਼ ਕਰ ਪਾਏ ਭਗਵੰਤ ਮਾਨ ਤੋਂ ਬਾਅਦ।
ਆਮ ਆਦਮੀ ਪਾਰਟੀ ਨੇ ਤਾਂ ਤੁਹਾਨੂੰ ਦੱਸਾਂ, ਇਹ ਜਿਹੜਾ ਚੁਣਿਆ ਸੀ, ਪਤਾ ਕਿੱਦਾਂ ਚੁਣਿਆ ਸੀਗਾ, ਤੁਹਾਨੂੰ ਪਤਾ ਭਗਵੰਤ ਮਾਨ?
ਇਹ ਫੋਨ ਤੇ ਕਹਿੰਦੇ ਉਹ ਐਸ ਐਮ ਐਸ ਸੱਦੇ ਸੀਗੇ ਵੀ ਇਹਨੂੰ ਵੋਟਾਂ ਜ਼ਿਆਦਾ ਪੈ ਰਹੀਆਂ।
ਆ ਨਹੀਂ ਨਹੀਂ, ਉਹ ਤੇ ਬੋਲੀ ਪਈ ਸੀ, ਕਹਿੰਦੇ ਕੁਝ ਪਤਾ ਨਹੀਂ, ਕਹਿੰਦੇ ਹਾਂ, ਕਹਿੰਦੇ ਕੱਤ ਦੀਆਂ ਨੂੰ ਮਾਹੀਆ, ਸਾਨੂੰ ਇੱਕ ਚੰਗਾ ਤੂੰ ਲੱਗਦਾ ਤੇ ਦੂਜਾ ਵੀ ਤੂੰ ਮਾਹੀਆ। ਠੀਕ ਆ, ਏਦਾਂ ਚੁਣਿਆ ਇਹ, ਤੈਨੂੰ ਦੱਸਿਆ ਮੈਂ। ਹਾਂ।
ਵੀ ਜਿਹੜੀ ਤੁਸੀਂ ਗੱਲ ਕਰਦੇ ਸੀ ਆਮ ਪਾਰਟੀ ਦੀ ਜਾਂ ਕਾਂਗਰਸ ਦੀ ਨਾ, ਕਿਉਂਕਿ ਸਾਰੇ ਬੰਦੇ ਤਾਂ ਉਹ ਲੈ ਗਿਆ ਬੀਜੇਪੀ ਵਾਲੇ ਲੈ ਗਏ, ਤੇ ਉਹਨਾਂ ਨੇ ਚੰਗੇ ਲੀਡਰ ਬਣਾਉਣਗੇ, ਕਿਉਂਕਿ ਨਾ ਤਾਂ ਆਮ ਆਦਮੀ ਕੋਲ ਰਹੇ ਵਧੀਆ ਲੀਡਰ, ਨਾ ਰਹੇ ਆ ਕਾਂਗਰਸ ਕੋਲ।
ਹੂੰ।
ਵਾਕਈ ਵੀ ਵਾਕਈ, ਬਿਲਕੁਲ ਸਰਪੰਚ ਸਾਹਿਬ ਜੀ।
ਕਿਉਂ ਅਮਲੀ ਆ ਗੱਲ ਇਹ ਨਹੀਂ ਹੋਈ?
ਗੱਲ ਸਰਪੰਚ ਦੀ ਸਹੀ ਆ ਵੀ ਜਿੰਨੇ ਵਧੀਆ ਬੰਦੇ ਸੀ ਸਾਰੇ ਤਾਂ ਉਹ ਖਰੀਦ ਫਰੋਖਤ ਕਰਕੇ ਲੈ ਗਏ।
ਹੂੰ।
ਇਹਨਾਂ ਦੇ ਪੱਲੇ ਹੁਣ ਕੀ ਪਿੱਛੇ ਬਚਿਆ?
ਹੂੰ।
ਜਿਹਨੂੰ ਇਹਨਾਂ ਨੇ ਬਣਾਇਆ ਸੀਗਾ ਉਹ ਵੀ ਵਿਚਾਰੇ ਵਿਕ ਗਏ ਪੈਂਦੀ ਸੱਟੇ।
ਨਾ।
ਬਿਲਕੁਲ।
ਪਰ ਲੋਕੀ ਇੰਨੇ ਦੂਏ ਪਾਗਲ ਨਹੀਂ ਹੈਗੇ ਇੱਥੇ ਮੈਨੇਜਰ ਸਾਹਿਬ।
ਹੂੰ।
ਲੋਕਾਂ ਨੇ ਜਿਹੜੇ ਬੰਦੇ ਹੁਣ ਮੰਨ ਲਓ ਕਿ ਸੁਸ਼ੀਲ ਕੁਮਾਰ ਜਿਹੜਾ ਰਿੰਕੂ, ਜਿਹੜਾ ਆਮ ਆਦਮੀ ਪਾਰਟੀ ਜਿਤਾਇਆ ਸੀ ਪਹਿਲਾਂ ਕਾਂਗਰਸ ਤੋਂ, ਹੁਣ ਭਾਜਪਾ 'ਚ ਆ।
ਹੂੰ।
ਹੁਣ ਭਾਵੇਂ ਉਹ ਭਾਜਪਾ 'ਚ ਚਲੇ ਗਿਆ, ਤੁਹਾਨੂੰ ਕੀ ਲੱਗਦਾ ਉਹ ਜਲੰਧਰ ਤੋਂ ਜਿੱਤ ਜੂ?
ਇਹ ਜਿੱਤਣਾ ਜਿਹੜਾ ਆ ਉਹ ਖਾਲਾ ਜੀ ਦਾ ਪਾੜਾ ਨਹੀਂ, ਕਿਉਂਕਿ ਲੋਕੀ ਅੱਜ ਵੀ ਪਾਰਟੀਆਂ ਦੇ ਨਾਲ ਜੁੜੇ ਆ। ਜਿਹੜਾ ਅਕਾਲੀ ਦਲ ਦੇ ਲਈ ਗੁੱਸਾ ਅੱਜ ਵੀ ਲੋਕਾਂ ਦੇ ਵਿੱਚ ਹੈਗਾ, ਪਹਿਲਾਂ ਨਾਲੋਂ ਥੋੜਾ ਜਿਹਾ ਮੱਠਾ ਜ਼ਰੂਰ ਪਿਆ, ਹੋ ਸਕਦਾ ਥੋੜਾ ਪਿਕਅਪ ਤਾਂ ਉਹਨਾਂ ਨੇ ਕੀਤਾ ਆ, ਪਰ ਅਜੇ ਵੀ ਇਸ ਵੇਲੇ ਉਸ ਲੈਵਲ ਦੇ ਉੱਤੇ ਨਹੀਂ ਹੈਗਾ। ਪਰ ਅਜੇ ਵੀ ਭਾਜਪਾ ਦੇ ਹੱਕ ਦੇ ਵਿੱਚ ਜਿੱਦਾਂ ਦੇ ਅੰਦੋਲਨ ਹੋ ਰਹੇ ਆ, ਕਿਸਾਨ ਅੰਦੋਲਨ, ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜੇ ਪੈਰਾਂ ਤੇ ਆ ਆ ਪਾਉਣਗੇ। ਬਾਕੀ ਲੰਬੜ ਇਹ ਜ਼ਿਆਦਾ ਰੱਖਦਾ ਉਹਨਾਂ ਦੇ ਨਾਲ।
ਨਹੀਂ ਮਾਸੀ ਜੀ, ਇੱਕ ਗੱਲ ਮੈਂ ਤੁਹਾਡੀ ਇੱਥੇ ਕੱਟਦਾ ਵੀ ਜਿਹੜੇ ਬੰਦੇ ਬਕਾਊਆਂ ਦੀ, ਰਿੰਕੂ ਦੀ ਆਪਾਂ ਗੱਲ ਕੀਤੀ ਹੈ ਜਾਂ ਕਿਸੇ ਹੋਰ ਗੱਲ ਬਿੱਟੂ ਦੀ ਜਾਂ ਹੋਰ ਵੀ ਕੋਈ ਹੋਵੇ, ਅਗਰ ਲੋਕ ਇਹਨਾਂ ਦੇ ਖਿਲਾਫ ਫਤਵਾ ਦਿੰਦੇ ਆ ਤੇ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਵਿਕਣ ਦਾ ਰੁਝਾਨ ਘਟੂਗਾ।
ਬਿਲਕੁਲ ਇਹ ਹੋਣਾ ਚਾਹੀਦਾ,
ਇਹ ਲੋਕਾਂ ਦੇ ਹੱਥ 'ਚ ਆ ਔਰ ਇਹ ਹੋਣਾ ਚਾਹੀਦਾ।
ਹੁਣ ਜਲੰਧਰ ਦੇ ਵਿੱਚ ਆ ਪਵਨ ਕੁਮਾਰ ਟੀਨੂ, ਪਹਿਲਾਂ ਬੀਐਸਪੀ ਚ ਹੁੰਦਾ ਸੀ, ਫਿਰ ਅਕਾਲੀ ਦਲ ਦੇ ਵਿੱਚ ਦੋ ਵਾਰੀ ਵਿਧਾਇਕ ਵੀ ਰਿਹਾ, ਇਸ ਵੇਲੇ ਉਹ ਆਮ ਆਦਮੀ ਪਾਰਟੀ 'ਚ ਰਲ ਗਿਆ। ਫਿਰ ਉਹਦੇ ਮੋਹਰੇ ਜਿਹੜਾ ਉਹਦੇ ਖੜਾ ਆ ਮੋਹਰੇ ਉਹ ਦੂਜਾ ਆ
ਹੰਸਰਾਜ ਹੰਸ ਨੂੰ ਲੈ ਲਓ ਵੀ ਉਹ ਕੋਈ
ਹੰਸਰਾਜ ਹੰਸ, ਚਲੋ ਉੱਥੇ ਉੱਥੋਂ ਦਿੱਲੀ ਤੋਂ ਆਇਆ ਸੀ, ਉਹ ਕਹਿੰਦਾ ਮੈਂ ਵੋਟਾਂ ਹੀ ਨਹੀਂ ਮੰਗਣ ਜਾਣਾ।
ਆਹ ਗੱਲ
ਉਹ ਇਹ ਕਹਿੰਦਾ ਟੌਰ ਨਾ ਕਹਿੰਦਾ ਮੈਂ ਲੈਣੀ ਨਹੀਂ ਵੋਟਾਂ, ਨਾ ਦਿਓ।
ਆਹ ਕਹਿੰਦਾ ਇਹ ਨਹੀਂ ਆਂਦੇ ਭਰਾਵਾ ਵੋਟਾਂ ਮੰਗਣ।
ਉਹ ਇਹਨਾਂ ਨੇ ਚਮੜਾਇਓ ਏਦਾਂ ਦੇ ਲੀਡਰ,
ਉਹ ਲੋਕਾਂ ਨੂੰ ਵਿੱਚ ਸਮਝੀ ਜਾਂਦਾ।
ਪਰ ਉਹਦਾ ਮਾਟਰਾ ਆਪਾਂ ਬੀਜੇਪੀ ਨੂੰ ਤਾਂ ਨਿੰਦ ਤਾਂ ਲੈਂਦੇ ਆ, ਥੋੜਾ ਕਿਸਾਨੀ ਕਰਕੇ ਵੀ ਨਿੰਦ ਲੈਂਦੇ ਆ ਵੀ ਇਹਨਾਂ ਨੇ ਕਿਸਾਨ ਰੋਕਿਆ ਜਾਂ ਵਾਅਦੇ ਨਹੀਂ ਪੂਰੇ ਕਰਦੇ, ਪਰ ਮੈਨੂੰ ਲੱਗਦਾ ਦਿਮਾਗੀ ਵੀ ਇਹੀ ਸਭ ਤੋਂ ਜ਼ਿਆਦਾ ਹੈ। ਬਾਕੀ ਤਾਂ ਆਪਣੇ ਨਾ ਬਸ ਠੀਕ ਠਾਕ ਹੀ ਹੈ ਸਾਰੇ।
ਇਹ ਸਰਪੰਚਾ, ਇਹ ਯਾਰ ਮੈਨੂੰ ਵੀ ਖੜਵਾਰ ਦੇ ਨਾ, ਮੈਂ ਵੀ ਪੈਸੇ ਪੂਸੇ ਲੈ ਲਾਂ ਮਾੜੇ ਮੋਟੇ ਕਿਸੇ ਤੋਂ।
ਉਹ ਪਹਿਲਾਂ ਗੱਲੇ ਵਾਲੇ ਦਾ ਖਰਚ ਲਾ ਆਪਣੇ ਹੈ।
ਓਏ ਉਹ ਤਾਂ ਬਸ ਆਈ ਜੀ ਆਈ ਕਰਦੇ, ਤੁਹਾਨੂੰ ਪਤਾ ਹੀ ਹੈ।
ਅੱਜ ਕੱਲ੍ਹ ਕਿਆ
ਗੱਲਾਂ ਮਾਰਦਾ ਲਾਲਾ, ਤੂੰ ਵੀ ਦੁਨੀਆ ਲੁੱਟ ਕੇ ਖਾ ਲਈ, ਕਿਸੇ ਨਾਲ ਤੇਰਾ ਵੀ ਹਿਸਾਬ ਕਰਨਾ ਪੈਣਾ ਮੈਨੂੰ।
ਆ ਜੀ ਆ ਜੀ ਦੇਖ ਲੂੰਗਾ ਮੈਂ।
ਜਿੱਦਣ ਕਿਤੇ ਚਾਰ ਤਰ ਮੈਂ ਸੁਣੀ ਉੱਥੇ
ਕੋਈ ਮੈਨੂੰ ਆਏ ਨਾ ਪਾਣੀਆਂ ਸਮਝੀ ਕਿਤੇ। ਹਾਂ
ਤੂੰ ਲਾ ਲੈ ਤਾਂ ਤੂੰ ਤੂੰ ਆ ਸਰਪੰਚ ਤੋਂ ਵੀ ਰਤੀ ਉੱਪਰ ਹੀ ਲਾਤਾ ਮੈਨੂੰ।
ਹਾਂ ਮੇਰਾ ਗੁੱਛਾ ਬਹੁਤ ਭੈੜਾ। ਹਾਂ ਅਮਲੀ ਨੂੰ ਪੁੱਛ ਲੈ।
ਉਂਗਲ ਮੇਰੇ ਨੂੰ ਕੁਝ ਸਰਪੰਚ ਉੱਧਰ ਆ।
ਮਾਟਰਾ ਆਪਾਂ ਗੱਲ ਕਰਦੇ ਸੀਗੇ ਵੀ ਜਿਹੜੇ ਬੀਜੇਪੀ ਵਾਲੇ ਆ, ਚਲੋ ਹੁਣ ਨਿਕੰਮੇ ਕੰਮ ਦਾ ਇਹ ਵੀ ਕਰਦੇ ਕਾਫੀ, ਕਿਉਂਕਿ ਹੁਣ ਸਰਕਾਰਾਂ ਆ ਫਿਰ ਤਾਂ ਮਾੜੀ ਮੋਟੀ ਤੜੀ ਤਾਂ ਰੱਖਦੇ ਹੀ ਆ, ਪਰ ਦਿਮਾਗ ਇਹਨਾਂ ਦਾ ਹੀ ਆ। ਆਪਾਂ ਨੂੰ ਲੱਗਦਾ ਵੀ ਬੀਜੇਪੀ ਵਾਲੇ ਨਾ ਆਹ ਇਲੈਕਸ਼ਨ ਲੜਨ ਆਏ ਆਏ ਆ ਤੇ ਜਿੱਤਣ ਆਏ ਆ, ਮੈਨੂੰ ਨਹੀਂ ਲੱਗਦਾ।
ਹਾਂ
ਹੁਣ ਦੱਸ ਪੁੱਛ ਲਓ ਵੀ ਕਿਉਂ ਨਹੀਂ ਲੱਗਦਾ।
ਕਾਹਦੇ ਨਹੀਂ ਲੱਗਦਾ ਭਾਈ?
ਮੈਂ ਖੋਜੀ ਦਿਮਾਗ ਆ ਮੇਰਾ, ਮੈਨੂੰ ਹੀ ਪਤਾ ਨਾ ਇਹ, ਤੁਹਾਨੂੰ ਕਿੱਦਾਂ ਪਤਾ ਹੋ ਸਕਦਾ?
ਬਿਲਕੁਲ ਬਿਲਕੁਲ।
ਤੁਸੀਂ ਮੈਨੂੰ ਪੁੱਛੋਗੇ ਤਾਂ ਦੱਸੂ ਮੈਂ।
ਚੱਲ ਦੱਸ ਕੀ ਪਾ ਚੱਲਣਾ ਜਰਾ ਵੀ।
ਮੇਰਾ ਜਿਹੜਾ ਦਿਮਾਗ ਹੈ ਨਾ ਖੋਜੀ, ਉਹ ਇਹ ਕਹਿੰਦਾ ਵੀ ਜਿੱਦਾਂ ਹੁਣ ਆਹ ਜਾਤ ਪਾਤ ਦੇ ਹਿਸਾਬ ਨਾਲ ਰਿਜ਼ਰਵੇਸ਼ਨ ਦੀਆਂ ਸੀਟਾਂ ਦਾ ਪੱਤਾ ਖੇਡਦੇ ਨਾ, ਸਾਰੇ ਇੰਡੀਆ 'ਚ ਖੇਡਿਆ ਜਾ ਸਕਦਾ, ਪੰਜਾਬ 'ਚ ਨਹੀਂ ਖੇਡਿਆ ਜਾ ਸਕਦਾ। ਇੱਥੇ ਸਰਬੱਤ ਦੇ ਭਲੇ ਵਾਲੇ ਆ ਤੇ ਗੁਰੂਆਂ ਦੀ ਆਪਣੀ ਧਰਤੀ ਆ, ਇੰਨੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਔਰ ਇਹਦੇ ਵਿੱਚ ਬੀਜੇਪੀ ਨੂੰ ਪਤਾ ਵੀ ਲੱਗ ਗਿਆ ਕਿ ਅਸੀਂ ਫੇਲ ਹੋਏ ਆ। ਹੁਣ ਤੱਕ ਦੀਆਂ ਜਿੰਨੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਵੋਟਾਂ ਵੋਟਾਂ 'ਚ ਹਿੱਸਾ ਲਿਆ ਨਾ, ਇਹ ਜਿਹੜੀ ਇਹਨਾਂ ਦੀ ਆਰ ਐਸ ਐਸ ਸੰਘ ਦੀ ਸ਼ਮੂਲੀਅਤ ਸੀਗੀ, ਉੱਥੋਂ ਕਮਾਂਡ ਹੁੰਦਾ ਸੀਗਾ, ਇਹ ਹਮੇਸ਼ਾ ਫੇਲ ਹੋਏ। ਤੁਸੀਂ ਐਤਕੀ ਹਿਸਾਬ ਲਾ ਲਓ, ਜਿੰਨੇ ਇਹਨਾਂ ਨੇ ਪੱਤੇ ਵਿਛਾਏ ਨਾ, ਜਿੰਨੇ ਕੈਂਡੀਡੇਟ ਰੱਖੇ ਆ, ਇਹ ਸੰਘ ਦੇ ਬੰਦੇ ਨਹੀਂ ਹੈਗੇ। ਇਹਨਾਂ ਨੇ ਉਹ ਕੈਂਡੀਡੇਟ ਚੱਕੇ ਆ ਜਿਹੜੇ ਉਸ ਏਰੀਏ ਦੇ ਉਸ ਤਬਕੇ ਦੇ ਲੋਕਲ ਬੰਦੇ ਆ। ਚੱਕ ਲਓ ਖਡੂਰ ਸਾਹਿਬ ਦੀ ਸੀਟ, ਲਾ ਲਓ ਹਿਸਾਬ ਕਿਤਾਬ, ਉੱਥੋਂ ਦਾ ਬੰਦਾ ਚੱਕ ਲੈਣਾ ਇਹਨਾਂ ਨੇ ਔਰ ਸਭ ਤੋਂ ਪਹਿਲਾਂ ਕਰਤਾ।
ਨਾ ਵੀ। ਹੂੰ।
ਮੇਰੇ ਹਿਸਾਬ ਨਾਲ ਇਹ ਇਸ ਟਾਈਮ ਜਿਹੜੀ ਸ਼ਤਰੰਜ ਵਿਛਾ ਰਿਹਾ ਹੈ ਨਾ, ਇਹਨਾਂ ਨੂੰ ਜਿੱਤਣਾ ਜੁੱਤਣਾ ਕੋਈ ਮਤਲਬ ਨਹੀਂ। ਸਤਾਈ ਦੀਆਂ ਅਸੈਂਬਲੀ ਸੀਟਾਂ ਦੇ ਲਈ ਇਹ ਰਣਨੀਤੀ ਤਿਆਰ ਹੋਣ ਡਈ ਹੈ, ਮੰਨੋ ਚਾਹੇ ਕੋਈ ਨਾ ਮੰਨੋ। ਹੈਗੇ ਛਾਤਰ ਆ ਇਹ, ਮੈਂ ਤੁਹਾਨੂੰ ਦੱਸਾਂ, ਸਹਿਮਤ ਨਹੀਂ ਹੈਗਾ ਪਰ ਇਹਨਾਂ ਨਾਲ ਮੈਂ, ਹੈਗੇ ਛਾਤਰ ਆ।
ਦਿਮਾਗੀ ਭਾਈ।
ਹੂੰ
ਇਹ ਲੰਬੜ ਬਾਹਲਾ ਦੂਰ ਨਹੀਂ ਚਲਾ ਜਾਂਦਾ।
ਇਹ ਕਿਤੇ ਮੈਨੂੰ ਉਹ ਉਧਰ ਨਾ ਪਹੁੰਚਾ ਦੇ, ਮੈਂ ਮੁੜ ਕੇ ਨਾ ਆਵਾਂ।
ਹਾਂ, ਉਹ ਲੰਬੜਾ ਦਿਮਾਗ ਤਾਂ ਆਪੇ ਹੋਣਾ, ਤੈਨੂੰ ਦੱਸਾਂ ਮੈਂ।
ਕਿੱਦਾਂ
ਉਹਨਾਂ ਦਾ ਕਿਹੜੇ ਕੋਈ ਦਿਮਾਗ ਖਾਣ ਵਾਲੀ ਹੈਗੀ ਐ, ਤੈਨੂੰ ਦੱਸਾਂ ਮੈਂ।
ਉਹ ਸਹੀ ਗੱਲ ਹੈ, ਆ ਆਪ ਵਾਲੇ ਤਾਂ ਵਿਚਾਰੇ ਆਉਂਦੇ ਸਾਰੀ ਵਿਆਹਾਂ 'ਚ ਲੱਗ ਗਏ ਤੇ ਹੁਣ ਦਿਮਾਗ ਕਿੱਥੋਂ ਚੱਲੇ।
ਇਹ ਸਹੀ ਗੱਲ।
ਹਾਂ ਵੀ ਦੀ ਰਾਏ ਲਈ ਜਾਂਦਾ।
ਇਹ ਇਹ ਮੇਰੇ ਹਿਸਾਬ ਨਾਲ ਨਾ ਲਾਲੇ ਨੇ ਗੁੱਝੀ ਗਾਲ ਕੱਢ ਗਿਆ ਇਹ।
ਹੂੰ ਬਿਲਕੁਲ।
ਹਾਂ, ਸਹੀ ਗੱਲ ਆ।
ਹਾਂ,
ਉਹ ਏਦਾਂ ਤੁਹਾਨੂੰ ਦੱਸਾਂ, ਤੁਸੀਂ ਗੱਲਾਂ ਕਰਦੇ ਛੋਟੇ ਮੁੱਦਿਆਂ ਦੀਆਂ, ਤੁਹਾਨੂੰ ਦੱਸਾਂ ਮੈਂ। ਉਹ ਜਿਹੜੇ ਹੁਣ ਜਰਾ ਝਾਤ ਵੱਡਿਆਂ ਮੁੱਦਿਆਂ ਵੱਲ ਵੀ ਪਾਓ।
ਆਹ ਛੋਟੇ ਮੁੱਦੇ ਆ ਹੈ ਪੰਜਾਬ ਦੇ।
ਆ ਆ ਹੁਣ ਮੈਂ ਗੱਲ ਕਰਨ ਲੱਗਾ ਇੰਟਰਨੈਸ਼ਨਲ ਤੋਂ ਦੱਸਾਂ ਮੈਂ।
ਉਹ ਕਿਹੜੇ ਮੁੱਦੇ ਆ?
ਉਹ ਲੈ ਦੱਸ, ਹੁਣ ਤੈਨੂੰ ਨਹੀਂ ਪਤਾ ਮੈਨੇਜਰ ਸਾਹਿਬ, ਤੁਸੀਂ ਵੀ ਅਖਬਾਰ ਕੋਲ ਰੱਖ ਲੈਂਦੇ, ਮੇਰੇ ਤਾਂ ਪੜ੍ਹਦੇ ਪੁੜਦੇ ਨਹੀਂ।
ਉਹ ਫੋਟੋਆਂ ਵਾਲਾ ਦੇਖਦਾ ਹੁੰਦਾ ਹੈ, ਅਖਬਾਰ ਪੜ੍ਹਦਾ।
ਆਹ ਉਹੀ ਚੱਕਰ ਆ, ਹੁਣ ਹੋਈ ਓ ਈਰਾਨ ਤੇ ਇਜ਼ਰਾਈਲ ਦੀ ਲੜਾਈ ਭਾਈ, ਤੁਹਾਨੂੰ ਦੱਸਾਂ ਫਿਰ।
ਅੱਛਾ ਅੱਛਾ, ਹਾਂ ਹਾਂ, ਉਹ ਤਾਂ
ਆ ਇਸ ਕਰਕੇ ਥੋੜ੍ਹੇ ਜਿਹੇ ਵੱਡੀਆਂ ਗੱਲਾਂ ਵੀ ਕਰਿਆ ਕਰੋ ਤੁਸੀਂ, ਇੱਥੇ ਮੰਜੇ ਤੇ ਰਹਿ ਜਾਣਾ, ਮੈਂ ਤੁਹਾਨੂੰ ਦੱਸਾਂ ਇਸ ਹਿਸਾਬ ਨਾਲ, ਏਦਾਂ ਨਹੀਂ ਤੁਸੀਂ ਗੱਲ ਅੱਗੇ ਵਧਾਣੀ।
ਉਹ ਅਮਲੀਆ,
ਹਾਂ।
ਇਹ ਜਿਹੜਾ ਸਾਡਾ ਜਿਹੜਾ ਸਮਾਜ ਹੈ ਨਾ ਪੂਰੀ, ਜੇ ਆਪਾਂ ਵਰਲਡ ਦੀ ਗੱਲ ਕਰੀਏ, ਵੈਸੇ ਤਾਂ ਆਪਣੇ ਸਮਾਜ 'ਚ ਬਹੁਤ ਵੰਡੀਆਂ ਆ, ਆਪਾਂ ਜਾਤਾਂ ਪਾਤਾਂ ਤੋਂ ਨਹੀਂ ਉੱਠਦੇ।
ਹੂੰ।
ਬਿਲਕੁਲ।
ਬਿਲਕੁਲ।
ਉਸ ਤੋਂ ਬਾਅਦ ਫਿਰ ਧਰਮਾਂ ਦੇ ਵੀ ਆਪਣੇ ਰੌਲੇ ਪੈਂਦੇ ਆ। ਇਹ ਜਿਹੜੇ ਧਰਮਾਂ ਦੇ ਰੌਲੇ ਆ ਨਾ, ਇਹ ਰਿਲੀਜਨ ਦੇ ਰੌਲੇ ਇੰਟਰਨੈਸ਼ਨਲ ਲੈਵਲ ਤੇ ਵੀ ਆ।
ਹੂੰ। ਬਿਲਕੁਲ।
ਜੇ ਆਪਾਂ ਦੋ ਸ਼ਬਦਾਂ 'ਚ ਇਹ ਗੱਲ ਨਿਬੇੜੀਏ ਨਾ ਵੀ ਇਹਨਾਂ ਦੀ ਟਸਲ ਹੈ ਕੀ ਆ, ਇੱਕ ਪਾਸੇ ਇਸਲਾਮਿਕ ਆ, ਦੂਜੇ ਪਾਸੇ ਯਹੂਦੀ ਆ।
ਹੂੰ। ਠੀਕ ਹੈ। ਹਾਂ।
ਹੂੰ
ਉਹ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਵੱਢਣਾ, ਉਹ ਕਹਿੰਦੇ ਅਸੀਂ ਇਹਨਾਂ ਨੂੰ ਵੱਢਣਾ।
ਹਾਂ, ਵੱਢ ਖਾਣੀ।
ਉਹ ਹੁਣ ਦਾ ਜਿਹੜਾ ਪੰਗਾ ਪਿਆ ਹੋਇਆ ਆ, ਉਹ ਤਾਂ ਇਹਨਾਂ ਦਾ ਇੱਕ ਕਹਿੰਦੇ ਜੀ ਹੁਣ ਤੁਸੀਂ ਹਮਲਾ ਕੀਤਾ ਇਜ਼ਰਾਈਲੀਓ, ਸਾਡਾ ਰਾਜਦੂਤ ਮਾਰਤਾ ਤੇ ਨਾਲ ਹੋਰ ਪੰਜ ਸੱਤ ਰਾੜਤੇ ਆ ਤੁਸੀਂ ਮਜਾਲਾ ਮਜੂਲਾਂ ਸਿੱਟ ਕੇ, ਅਸੀਂ ਤਾਂ ਕਹਿੰਦੇ ਤੁਹਾਨੂੰ ਜਵਾਬ ਦਿੱਤਾ ਆ।
ਹੂੰ
ਅੱਛਾ।
ਇਹ ਪਰ ਕੰਮ ਬਹੁਤ ਘਾਤਕ ਆ। ਬਾਕੀ ਹੁਣ ਮਾਸਟਰ ਇਹ ਥੋੜੀ ਜ਼ਿਆਦਾ ਝਾਤ ਰੱਖਦੇ ਨੇ।
ਹੂੰ
ਮਾਸਟਰ ਅਸਲੀ ਮ- ਮੁੱਦਾ ਹੈ ਕੀ ਆ ਦੋਹਾਂ ਦੇਸ਼ਾਂ ਦਾ?
ਮੁੱਦਾ ਇਦਾਂ ਆ ਕਿ ਇਜ਼ਰਾਈਲ ਜਿਹੜਾ ਆ, ਜਦੋਂ ਹਿਟਲਰ ਨੇ ਇੰਨੇ ਯਹੂਦੀ ਮਾਰੇ ਆ, ਉੱਥੇ ਸਾਰਿਆਂ ਨੇ ਸਮਝ ਲਿਆ ਵੀ ਇਹਨਾਂ ਨੇ ਕਿਤੇ ਐਡਜਸਟ ਨਹੀਂ ਹੋ ਪਾਉਣਾ, ਵੀ ਇਹਨਾਂ ਦਾ ਦੇਸ਼ ਜਿੱਥੋਂ ਇਹ ਉੱਠ ਕੇ ਗਏ ਆ ਯਹੂਦੀ, ਜਰੂਸ਼ਲਮ, ਇੱਥੇ ਇੱਥੇ ਇਹਨਾਂ ਨੂੰ ਵਾਪਸ ਇਹਨਾਂ ਨੂੰ ਆਪਣਾ ਦੇਸ਼ ਦੇ ਦਿੱਤਾ ਜਾਵੇ।
ਹੂੰ,
ਹੁਣ ਦੇਸ਼ ਉਹ ਦੇ ਦਿੱਤਾ। ਹੁਣ ਉਹ ਜਿਹੜਾ ਜਦੋਂ ਲਿਆ ਕੇ ਇੱਥੇ ਕਰ ਦਿੱਤਾ, ਉਹ ਮੁਸਲਮ ਜਿਹੜੇ ਦੇਸ਼ ਆ, ਚਾਹੇ ਅਰਬ ਕੰਟਰੀਆਂ ਜਿੰਨੀਆਂ ਵੀ ਆ, ਚਾਹੇ ਉਹਦੇ ਵਿੱਚ ਜਾਰਡਨ ਲਾ ਲਓ, ਇਰਾਕ ਲਾ ਲਓ, ਸੀਰੀਆ ਲਾ ਲਓ, ਇਹ ਈਰਾਨ ਲਾ ਲਓ, ਹੋਰ ਜਿੰਨੇ ਵੀ ਅਰਬ ਦੇ ਮੁਲਕ ਆ, ਉਹਨੀ ਸਾਰਿਆਂ ਨੇ ਵਿਰੋਧ ਕੀਤਾ ਵੀ ਇਹਨਾਂ ਨੇ ਸਾਡੇ ਇੱਥੇ ਲਿਆ ਕੇ ਤੁਸੀਂ ਯਹੂਦੀ, ਇਹਨਾਂ ਦੇ ਆਪਸੀ ਧਾਰਮਿਕ ਥੋੜ੍ਹੇ ਜਿਹੇ ਹੈਗੇ ਆ, ਕਿਉਂਕਿ ਇਹਨਾਂ ਦੇ ਵੀ ਦਾਅਵੇ ਜਿਹੜੇ ਆ ਉਹ ਇਹੀ ਆ ਕਿ ਇੱਕ ਥਾਂ ਦੇ ਉੱਤੇ ਵੀ ਸਾਡਾ ਇਹ ਧਰਮ ਸਥਾਨ ਆ, ਦੂਜੇ ਕਹਿੰਦੇ ਆ ਵੀ ਇਹ ਵੀ ਸਾਡਾ ਹੀ ਆ,
ਹੂੰ
ਸਾਡਾ।
ਜਰੂਸ਼ਲਮ ਜਿਹੜਾ ਆ ਉਹਦੇ ਉੱਤੇ ਕਾਫੀ ਵਿਵਾਦ ਆ। ਹੁਣ ਉਹਦੇ ਤੇ ਲੜਾਈ ਇਹ ਜਿੱਤੇ, ਇਜ਼ਰਾਈਲ ਵਾਲੇ ਇਜ਼ਰਾਈਲ ਵਾਲੇ ਬੜੇ ਇਹਨਾਂ ਨੇ ਉੱਥੇ ਡਿਵੈਲਪਮੈਂਟ ਵੀ ਕਰ ਲਈ, ਪਰ ਨਾਲ ਨਾਲ ਹੁਣ ਦੇਖਿਆ ਜਾਵੇ ਇਹਨੀ ਜਿਹੜਾ ਸੰਬੰਧ ਬਹੁਤ ਵਧੀਆ ਬਣਾ ਲਿਆ ਅਰਬ ਕੰਟਰੀਆਂ ਦੇ ਨਾਲ, ਸਾਊਦੀ ਅਰਬ ਹੋ ਗਿਆ, ਯੂ ਏ ਈ ਹੋ ਗਿਆ।
ਹੂੰ ਹੂੰ
ਪਰ ਈਰਾਨ ਜਿਹੜਾ ਕਿ ਇੱਕ ਸ਼ੀਆ ਬਹੁਤ ਦਾ ਮੁਸਲਮ ਕੰਟਰੀ ਆ, ਬਾਕੀ ਹੈਗੇ ਆ ਸੁੰਨੀ। ਹੁਣ ਸ਼ੀਆ ਵਾਲੇ ਜਿਹੜੇ ਆ ਇਹ ਬਹੁਤ ਜ਼ਿਆਦਾ ਉਹਨਾਂ ਦੀ ਮਦਦ ਕਰ ਰਹੇ ਆ ਹਮਾਸ ਦੀ, ਜਿਹੜੇ ਕਿ ਜਿਹੜੇ ਉੱਧਰ ਆਪਾਂ ਗਾਜ਼ਾ
ਹੂੰ
ਇਜ਼ਰਾਈਲ ਦੇ ਖਿਲਾਫ।
ਪੱਟੀ ਦੀ ਗੱਲ ਕਰ ਲਈ, ਜਿਹੜੇ ਇਜ਼ਰਾਈਲ ਦੇ ਖਿਲਾਫ ਲੜ ਰਹੇ ਆ।
ਹੂੰ
ਅਬਦੁੱਲਾ ਜਿਹੜੇ ਕਿ ਉੱਥੋਂ ਜਾਰਡਨ ਤੋਂ ਹਮਲਾ ਕਰ ਰਹੇ ਆ, ਉਹਨਾਂ ਨੂੰ ਵੀ ਇਹਨਾਂ ਦੀ ਸਪੋਰਟ ਹੈਗੀ ਆ ਬੈਕ।
ਹੂੰ।
ਹੁਣ ਇਹ ਇਹਨਾਂ ਨੂੰ ਇਜ਼ਰਾਈਲ ਨੂੰ ਹੀ ਪਤਾ ਆ ਵੀ ਇਹਨਾਂ ਨੂੰ ਕਰਨ ਦੇ ਲਈ ਉਹ ਕਿਤੇ ਨਾ ਕਿਤੇ ਅਟੈਕ ਪਹਿਲਾਂ ਵੀ ਕਰਦੇ ਰਹੇ ਆ। ਇਹਨਾਂ ਦੇ ਬਹੁਤ ਸਾਰੇ ਮਿਲਟਰੀ ਦੇ ਵਿੱਚ ਜਿਹੜੀ ਇਹਨਾਂ ਦੀ ਰੈਵੋਲੂਸ਼ਨਰੀ ਆਰਮੀ ਆ, ਉਹਨਾਂ ਦੇ ਬੰਦੇ ਵੀ ਕੁਛ ਮਾਰੇ ਆ। ਹੁਣ ਉਹਨੂੰ ਟਾਰਗੇਟ ਕਰਨ ਲਈ ਉਹਨੇ ਉੱਥੇ ਸੀਰੀਆ ਦੇ ਵਿੱਚ ਦੂਤ ਘਰ ਤੇ ਹਮਲਾ ਕਰ ਦਿੱਤਾ। ਈਰਾਨ ਨੇ ਦੇਖਿਆ ਵੀ ਬਹੁਤ ਚਿਰਾਂ ਤੋਂ ਇਹ ਹਮਲਾ ਕਰ ਰਹੇ ਆ। ਇੱਕ ਵਾਰੀ ਇਹਨਾਂ ਦਾ ਪਰਮਾਣੂ ਵਿਗਿਆਨੀ ਸੀਗਾ, ਉਹਨੂੰ ਵੀ ਮਾਰਿਆ ਇਹਨਾਂ ਨੇ ਏਦਾਂ ਲਾਈਟਾਂ ਦੇ ਉੱਤੇ। ਹੁਣ ਇਹਨਾਂ ਨੇ ਤਿੰਨ ਸੌ ਦੇ ਕਰੀਬ ਡਰੋਨ ਹੀ ਨਹੀਂ ਤੇ ਮਿਸਾਈਲਾਂ ਛੱਡ ਦਿੱਤੀਆਂ। ਉਹ ਤਾਂ ਈਰਾਨ ਇਜ਼ਰਾਈਲ ਵਰਗਾ ਇੱਕ ਖੁਸ਼ਕਿਸਮਤ ਦੇਸ਼ ਆ ਬਈ ਜਿਹਦੇ ਕੋਲ ਐਡੀ ਵੱਡੀ ਟੈਕਨੋਲੋਜੀ ਆ ਵੀ ਨੜਿਨਵੇਂ ਪਰਸੈਂਟ ਉਹਨੀ ਮਿਸਾਈਲਾਂ ਸਾਰੀਆਂ ਰੋਕ ਲਈਆਂ, ਰਾਹ ਦੇ ਵਿੱਚ ਇਹ ਡਿਸਟਰੋਏ ਕਰ ਦਿੱਤੀਆਂ।
ਰਾਹ ਹੀ ਰਾਹ ਹੀ ਲੱਗਦੀ ਆ। ਹੂੰ ਹੂੰ।
ਨਾਲ ਅਮਰੀਕਾ ਸੀ, ਜੇ ਕਿਸੇ ਹੋਰ ਮੁਲਕ ਦੇ ਉੱਤੇ ਹੁੰਦਾ ਰਸ਼ੀਆ ਨੂੰ ਛੱਡ ਕੇ, ਉਹ ਤਬਾਹ ਕਰ ਦੇਣਾ ਸੀ।
ਹੂੰ
ਇੰਨੀਆਂ ਮਿਜ਼ਾਈਲਾਂ ਇਹਨਾਂ ਨੇ ਇੱਕੋ ਦਮ ਛੱਡ ਦਿੱਤੀਆਂ। ਉਹਦੇ ਵਿੱਚ ਦੱਸਦੇ ਆ ਵੀ ਪਹਿਲਾਂ ਇਹਨਾਂ ਨੇ ਡਰੋਨ ਛੱਡੇ, ਡਰੋਨ ਜਿਹੜੇ ਆ ਸਲੋ ਸੀ, ਉਹ ਪਹਿਲਾਂ ਡਰੋਨ ਛੱਡੇ, ਇੱਕ ਘੰਟੇ ਬਾਅਦ ਇਹਨਾਂ ਨੇ ਮਿਜ਼ਾਈਲਾਂ ਛੱਡੀਆਂ ਡਰੋਨ ਛੱਡਣ ਤੋਂ ਬਾਅਦ।
ਹੂੰ ਹਾਂ ਹਾਂ ਹਾਂ
ਬਈ ਜਦੋਂ ਤੱਕ ਡਰੋਨ ਉੱਥੇ ਪਹੁੰਚਣਗੇ ਮਿਜ਼ਾਈਲਾਂ ਜਿਹੜੀਆਂ ਇਕੱਠੀਆਂ ਹੀ ਹੋਣ।
ਤਦ ਤੱਕ ਉਹ ਅਲਰਟ ਹੋ ਗਏ।
ਪਰ ਇਹਨਾਂ ਦੇ ਕੋਲ ਇੰਨੇ ਸਿਸਟਮ ਸੀਗੇ, ਫੇਰ ਵੀ ਕੁਛ ਮਿਜ਼ਾਈਲਾਂ ਉਹਨਾਂ ਦੇ ਹਲਕੇ ਦੇ ਵਿੱਚ ਡਿੱਗੀਆਂ।
ਹੂੰ
ਇੱਕ ਤਰ੍ਹਾਂ ਦੇ ਨਾਲ ਸਿੱਧੀ ਜਿਹੜੀ ਆ, ਕਿਉਂਕਿ ਹੁਣ ਈਰਾਨ ਦੇ ਉੱਤੇ ਵੀ ਦਬਾਅ ਆ ਲੋਕਾਂ ਦਾ, ਵੀ ਲੋਕਾਂ ਦੇ ਵਿੱਚ ਹੈਗਾ ਕਿ ਇਜ਼ਰਾਈਲ ਜਿਹੜਾ ਆ ਸਾਡੇ ਉੱਤੇ ਛਾ ਰਿਹਾ ਬਹੁਤ ਬੁਰੀ ਤਰੀਕੇ ਦੇ ਨਾਲ।
ਹੂੰ
ਤੇ ਯੂ ਐਨ ਜਿਹੜਾ ਆ ਹੁਣ ਕਹਿੰਦਾ ਆ ਵੀ ਸ਼ਾਂਤ ਰਹੋ।
ਨਾ
ਜਦੋਂ ਇਜ਼ਰਾਈਲ ਹਮਲੇ ਕਰਦਾ ਉਦੋਂ ਬੋਲਦਾ ਕੁਛ ਨਹੀਂ, ਹਨਾ। ਸਾਰੇ ਦੇਸ਼ ਜਿਹੜੇ ਆ ਉੱਥੇ ਖੜ ਗਏ ਆ ਹੁਣ। ਪਰ ਹੁਣ ਦੇਖਣ ਵਾਲਾ ਇਹ ਆ ਕਿ ਜਿਹੜਾ ਹੁਣ ਜੇ ਇਹ ਜੰਗ ਲੱਗ ਵੀ ਜਾਂਦੀ, ਉਹ ਤੋਂ ਪ੍ਰਭਾਵਿਤ ਬਹੁਤ ਦੇਸ਼ਾਂ ਨੇ ਹੋਣਾ, ਚਾਹੇ ਹੁਣ ਇਰਾਕ ਲਾ ਲਓ, ਸੀਰੀਆ ਲਾ ਲਓ, ਜਾਰਡਨ ਲਾ ਲਓ, ਜਿੰਨੇ ਅਰਬ ਕੰਟਰੀ ਹੋ ਗਏ। ਇਸ ਕਰਕੇ ਅਮਰੀਕਾ ਵੀ ਚਾਹੁੰਦਾ ਆ ਵੀ ਕੋਈ ਤੱਤੇ ਕਾ ਫੈਸਲਾ ਨਾ ਲਿਆ ਜਾਵੇ।
ਨਾ
ਅਮਰੀਕਾ ਨੇ ਤਾਂ ਇਹੀ ਕਹਿ ਦਿੱਤਾ ਵੀ ਤੁਸੀਂ, ਅਸੀਂ ਤੁਹਾਡੀ ਮਦਦ ਹਰ ਤਰ੍ਹਾਂ ਕਰਾਂਗੇ ਡਿਫੈਂਸ ਵਿੱਚ, ਅਟੈਕ ਵਿੱਚ ਨਹੀਂ ਕਰਨੀ ਅਸੀਂ, ਡਿਫੈਂਸ ਸਾਨੂੰ ਜ਼ਰੂਰ ਅਸੀਂ ਕਰਾਂਗੇ ਇਜ਼ਰਾਈਲ ਨੂੰ।
ਹੂੰ।
ਹੁਣ ਪਰ ਇਹ ਦੇਖੋ ਜੰਗ ਤਾਂ ਮਾੜੀ ਆ, ਹੁਣ ਰਸ਼ੀਆ ਤੇ ਯੂਰਸ਼
ਮਾਸਟਰ, ਇਹ ਇਹ ਹਾਂ ਹੀ ਹੁੰਦੀ ਆ ਵੀ ਚੱਕ ਦਿਓ, ਉਂਗਲ ਲਾ ਦਿਓ, ਚੱਕ ਦਿਓ।
ਹੂੰ ਚੱਕ ਬਸ ਬਿਲਕੁਲ। ਪਰ ਜਿਹੜੇ ਹੁਣ ਲੋਕ ਭੁਗਤਦੇ ਆ, ਹੁਣ ਉੱਥੇ ਯੂਕਰੇਨ ਤੇ ਰਸ਼ੀਆ ਦੀ ਲੱਗੀ ਹੋਈ ਹੈ ਜੰਗ, ਜਿਹੜੇ ਲੋਕ ਹੁਣ ਉੱਥੇ ਹੈਗੇ ਆ ਉਹਨਾਂ ਨੂੰ ਪਤਾ ਹੁੰਦਾ ਵੀ ਜੰਗ ਕਿੰਨੀ ਮਾੜੀ ਆ।
ਤੇ ਮਾਸੀ ਇੱਥੇ ਮੈਂ ਤਾਂ ਹੋਰ ਸਾਲ ਜਿਹੜਾ ਅਮਰੀਕਾ ਜਾਂ ਰੂਸ ਦੀ ਗੱਲ ਹੈਗੀ, ਉਹ ਲਾਲੇ ਵਾਲੀ ਨੀਤੀ ਤੇ ਚੱਲਦੇ ਆ।
ਹੂੰ
ਸਮਾਨ ਵੇਚੋ, ਜੇ ਇੱਧਰ ਕਹਿਣਾ ਤਾਂ ਇੱਧਰ, ਇੱਧਰ ਹੋ ਜਾਓ, ਉੱਧਰ ਕਹਿਣਾ ਉੱਧਰ ਹੋ ਜਾਓ।
ਬਿਲਕੁਲ ਜੀ।
ਉਹ ਲਾਲਾ ਨੀਤੀ ਤੇ ਚੱਲਦੇ ਆ।
ਆਈ ਨਹੀਂ ਨਹੀਂ ਬਈ, ਆਪਾਂ ਤਾਂ ਖਰਾ ਸੌਦਾ ਕਰੀਦਾ, ਆਪਾਂ ਕਿਸੇ ਨਾਲ ਗਲਤ ਨਹੀਂ ਕਰਦੇ।
ਨਹੀਂ, ਉਹ ਵੀ ਖਰਾ ਹੀ ਵੇਚਣ ਡਏ ਆ।
ਉਹ ਜਿਹੜੀ ਲੰਬੜਦਾਰ ਤੋਂ ਗੱਲ ਕਰਦੇ ਆ, ਸੀਰੀਆ ਦੀ ਲੜਾਈ ਲੱਗੀ ਆ ਇਰਾਨ ਵਿੱਚ। ਹੁਣ ਤੇਰੇ ਸਾਹਮਣੇ ਇੱਥੇ ਸਿਡਨੀ ਹੋ ਗਿਆ, ਆਸਟ੍ਰੇਲੀਆ ਵਿੱਚ ਸਿਡਨੀ ਆ, ਉੱਥੇ ਇੱਕ ਬੰਦੇ ਨੇ ਚਾਰ ਪੰਜ ਬੰਦੇ ਮਾਰ ਦਿੱਤੇ।
ਹੂੰ
ਹਨਾ, ਇਹ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਲਯੁੱਗ ਆ ਗਿਆ, ਪਤਾ ਨਹੀਂ ਲੱਗਦਾ ਬੰਦੇ ਦੇ ਕੀ ਦਿਮਾਗ ਚੱਲਦਾ।
ਸਰਪੰਚ, ਆ ਗੱਲ ਏਦਾਂ, ਇਹ ਬੰਦੇ ਦੀ ਨਾ ਜਿਹੜੀ ਮਾਨਸਿਕ ਜਿਹੜੀ ਹੁੰਦਾ ਨਾ ਹਿਸਾਬ ਕਿਤਾਬ, ਉਹ ਜਦੋਂ ਵਿਗੜ ਜਾਂਦਾ ਨਾ, ਉੱਥੇ ਇਦਾਂ ਦੇ ਫਿਰ ਕਾਰਨਾਮੇ ਹੁੰਦੇ ਆ।
ਹੂੰ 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 ਫੇਰ ਕੰਮ ਖਰਾਬ ਹੁੰਦੇ, ਬਿਲਕੁਲ।
ਇਹ ਜਿਹੜੇ ਹੁਣ ਇਹ ਡਿਵੈਲਪ ਦੇਸ਼ ਆ ਨਾ, ਇੱਦਾਂ ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ, ਅਮਰੀਕਾ ਹੋ ਗਿਆ, ਹੁੰਦੇ ਬਹੁਤ ਨੇ।
ਹੂੰ
ਜਿਹੜੀ ਸਾਨੂੰ ਆਪਾਂ ਨੂੰ ਖਬਰ ਮਿਲ ਜਾਂਦੀ ਆ ਤੇ ਉਹ ਸਾਨੂੰ ਪਤਾ ਲੱਗ ਜਾਂਦੀ ਆ, ਬਾਕੀ ਦੱਬੇ ਰਹਿ ਜਾਂਦੇ ਆ। ਹੁਣ ਇਹ ਵੀ ਨੌਜਵਾਨ ਸੀਗਾ ਮੁੰਡਾ, ਚਾਲੀ ਕੁ ਸਾਲਾਂ ਦਾ, ਉਹਦਾ ਮੇਰੇ ਖਿਆਲ ਨਾਂ ਸੀ ਮਾਸਟਰ ਜੋਏਲ ਕੌਦੀ, ਇੱਦਾਂ ਕੋਈ ਨਾਂ
ਬਿਲਕੁਲ ਬਿਲਕੁਲ। ਮਾਨ
ਹੂੰ
ਸੀਗਾ, ਪੜ੍ਹਿਆ ਲਿਖਿਆ ਸੀਗਾ।
ਹੂੰ ਪੜ੍ਹ ਲਿਖੇ।
ਪਰ ਜਿੰਨਾ ਕੁ ਮੈਂ ਉਹਨੂੰ ਪੜ੍ਹਿਆ ਲਿਖਿਆ ਦੇਖਿਆ, ਉਹਨੂੰ ਮੈਂ ਹਿਸਾਬ ਜਿਹਾ ਲਾਇਆ ਵੀ ਉਹ ਸਤਾਰਾਂ ਕੁ ਸਾਲ ਤੋਂ ਕਹਿੰਦੇ ਮਾਨਸਿਕ ਰੋਗੀ ਡਿਕਲੇਅਰ ਕਰਤਾ ਸੀ ਉਹਨਾਂ ਨੇ ਡਾਕਟਰਾਂ ਨੇ, ਮੈਂਟਲੀ ਅਪਸੈਟ ਜਿਹਨੂੰ ਕਹਿੰਦੇ ਆ ਉਹ।
ਮੈਂਟਲੀ ਅਪਸੈਟ।
ਪਰ ਕਈ ਵਾਰ ਹੁੰਦਾ ਨਾ ਵੀ ਲੱਗਦਾ ਕਿ ਹੁਣ ਠੀਕ ਆ, ਦਵਾਈਆਂ ਦਾ ਅਸਰ ਹੁੰਦਾ ਆ, ਉਹਨੂੰ ਫਿਰ ਪਬਲਿਕ ਦੇ ਵਿੱਚ ਘੁੰਮਣ ਫਿਰਨ ਦੇ ਵਿੱਚ ਠੀਕ ਹੀ ਹੋਣਾ ਆ।
ਹੂੰ
ਉਹ ਕਿਤੇ ਦਵਾਈਆਂ ਦਾ ਅਸਰ ਘੱਟ ਜਾਂਦਾ ਜਾਂ ਉਹਦੀ ਉਹ ਮਾਨਸਿਕ ਸਥਿਤੀ ਖਰਾਬ ਹੁੰਦੀ ਆ, ਫਿਰ ਉਹ ਹਥਿਆਰਾਂ ਦਾ ਇਸਤੇਮਾਲ ਕਰਦੇ ਆ।
ਹੂੰ
ਬਿਲਕੁਲ।
ਹੁਣ ਇਹਦਾ ਕੋਈ ਜਾਣੀ ਪੱਕਾ ਹੱਲ ਤਾਂ ਨਹੀਂ ਕਹਿ ਸਕਦੇ, ਇੰਨਾ ਕੁ ਹੋ ਸਕਦਾ ਵੀ ਜੇ ਏਅਰਪੋਰਟਾਂ ਤੇ ਵੜਨ ਤੋਂ ਪਹਿਲਾਂ ਮਸ਼ੀਨਾਂ ਲੱਗੀਆਂ ਹੋਈਆਂ ਭਾਈ, ਸ਼ਾਪਿੰਗ ਸੈਂਟਰ 'ਚ ਵੀ ਲਾ ਦਿਓ, ਘੱਟ ਤੋਂ ਘੱਟ ਐਡੇ ਐਡੇ ਚਾਕੂ ਤਾਂ ਨਾ ਕੋਈ ਲੈ ਕੇ ਅੰਦਰ ਆਊਗਾ।
ਹੂੰ
ਉਹ ਹੈ ਸਥਿਤੀਆਂ ਤਾਂ ਵੈਸੇ ਗੰਭੀਰ ਆ, ਪਰ ਹੁਣ
ਲੈ ਲੰਬੜਾ ਭਾਈ, ਚਾਕੂ ਲੈਣਾ ਹੋਇਆ ਤਾਂ ਅੰਦਰੋਂ ਸ਼ਾਪਿੰਗ ਸੈਂਟਰ ਚੋਂ ਵੀ ਲੈ ਲੂ, ਉੱਥੋਂ ਵੀ ਮਿਲ ਜਾਂਦਾ ਹੋਣਾ।
ਤੂੰ ਮਰਵਾ ਕੇ ਰਾਜੀ ਆ।
ਨਹੀਂ ਮਾਸਟਰ ਜੀ, ਇੱਥੇ ਇੱਕ ਮੈਂ ਗੱਲ ਕਰਨੀ ਚਾਹਾਂਗਾ ਵੀ ਜੇ ਲੋਕਾਂ ਨੇ ਉਹਦੇ ਇਸ ਮਸਲੇ 'ਚ ਮਦਦ ਨਹੀਂ ਕੀਤੀ ਤੇ ਉਹਦੇ ਪਿੱਛੇ ਇਹਨਾਂ ਦਾ ਕਾਨੂੰਨ ਗਲਤ ਹੋਣਾ ਵੀ ਹੋ ਸਕਦਾ ਇਸ ਦੇਸ਼ ਦਾ, ਵੀ ਜਿਵੇਂ ਉਹ ਅੱਗੇ ਉਹ ਕੇਸ ਹੋਇਆ, ਉਹ ਵੀ ਬੰਦਾ ਫ- ਚੋਰ ਸੀ, ਉਹਨੂੰ ਫੜਿਆ, ਉਹਦੇ ਸੱਟ ਲੱਗ ਗਈ, ਉਹਨੂੰ ਤਿੰਨ ਮਹੀਨੇ ਦੀ ਸਜ਼ਾ ਹੋ ਗਈ, ਜਿਹਨੇ ਲਾਈ ਉਹਦੇ ਉਹ- ਉਹਨੂੰ ਉਹਨੂੰ ਫਾਇਦਾ
ਨਹੀਂ, ਇੱਥੇ ਅ, ਵਧੀਆ ਉਹ ਸਿਕਿਉਰਿਟੀ ਗਾਰਡ ਨੇ ਵਧੀਆ ਭੂਮਿਕਾ ਨਿਭਾਈ ਹੈ। ਇੱਕ ਮੁੰਡਾ ਹੋਰ ਫਰਾਂਸ ਦਾ ਸੀ, ਉਹਨੇ ਰੋਕਣ ਦਾ ਯਤਨ ਕੀਤਾ ਆ।
ਹੂੰ
ਜਤਨ
ਪਰ ਇਹਦੇ ਵਿੱਚ ਇਹ ਨੋ ਡਾਊਟ ਕਿ ਡਿਫੈਂਸ ਤਾਂ ਕਰਨੀ ਆ, ਪਰ ਜਿਹਦੇ ਕੋਲ ਹੁਣ ਚਾਕੂ ਆ ਉਹਨੂੰ ਰੋਕਣਾ ਥੋੜ੍ਹਾ ਜਿਹਾ ਹੋ ਜਾਂਦਾ। ਪਰ ਹੁਣ ਇੱਥੇ ਨਾਲ ਹੀ ਆਪਾਂ ਗੱਲ ਜੋੜ ਲੈਂਦੇ ਹਾਂ, ਆਪਣੇ ਮਨਮੀਤ ਅਲੀ ਸ਼ੇਰ ਮੁੰਡਾ ਜਿਹੜਾ ਬੱਸ ਦੇ ਵਿੱਚ ਹਨਾ, ਬ੍ਰਿਸਬੇਨ ਦੇ
ਬ੍ਰਿਸਬਨ ਤੋਂ, ਬ੍ਰਿਸਬਨ
ਡਰਾਈਵਰ ਸੀ।
ਵਿੱਚ, ਆਸਟ੍ਰੇਲੀਆ ਦੇ ਵਿੱਚ ਉਹ ਬੱਸ 'ਚ ਅੱਗ ਲਾ ਦਿੱਤੀ ਸੀ।
ਹੂੰ
ਉਹਦਾ ਵੀ ਜਿਹੜਾ ਬੰਦਾ ਦੋਸ਼ੀ ਸੀ ਉਹਨੂੰ ਇਹੀ ਕਿਹਾ ਗਿਆ ਵੀ ਮੈਂਟਲੀ ਜਿਹੜਾ ਆ ਇਹ ਅਪਸੈਟ ਆ,
ਮੈਂਟਲੀ। ਹਾਂ ਹਾਂ
ਐਂਟਰੀ ਮੈਂਟਲੀ
ਇਹ ਫਿਰ ਗੱਲ ਠੀਕ ਹੈ ਮਾਸਟਰਾ, ਵੀ ਬੰਦਾ ਬੰਦਾ ਮਾਰ ਕੇ ਕਹੇ ਮੈਂ ਤਾਂ ਦਿਮਾਗ ਠੀਕ ਨਹੀਂ ਸੀ।
ਹਨਾ। ਪਰ ਅੱਜ ਕੱਲ੍ਹ ਹਾਂ ਇਹ ਦੇਖੋ ਇੱਕ ਤੱਥ ਇਹ ਜਿਹੜਾ ਹੈਗਾ ਆ ਵੀ ਇੱਕ ਜਾਨ ਦੇਖੋ ਗਵਾ ਲਈ ਆਪਾਂ, ਪਰ ਇਹ ਹੁਣ ਦਿਮਾਗ ਇੱਦਾਂ ਦੀ ਚੀਜ਼ ਆ, ਇਹ ਇੱਕ ਫਿਜ਼ੀਕਲੀ ਕੋਈ ਰੋਗੀ ਆ ਉਹਨੂੰ ਤਾਂ ਆਪਾਂ ਦੇਖ ਸਕਦੇ ਹਾਂ ਵੀ ਇਹਦੀ ਲੱਤ 'ਚ ਨੁਕਸ ਆ, ਇਹਦੇ ਢਿੱਡ
ਵਾਹ ਗੱਲ ਤਾਂ।
ਹੂੰ
'ਚ ਨੁਕਸ ਆ, ਇਹਦੇ ਕਿਤੇ ਹੋਰ ਨੁਕਸ ਆ, ਪਰ ਜਿਹਦੇ ਦਿਮਾਗ 'ਚ ਹੀ ਨੁਕਸ ਆ ਉਹਨੂੰ ਤਾਂ ਆਪਾਂ ਲੱਭੇ ਨਹੀਂ ਸਕਦੇ। ਪਰ ਦਿਮਾਗ ਦੇ ਨੁਕਸ ਪੈ ਕਿਉਂ ਗਏ ਆ, ਇਹ 'ਤੇ ਆਪਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਸਾਡਾ ਜਿਹੜਾ ਭਾਈਚਾਰਾ ਆ ਇਹ ਖਤਮ ਹੋ ਰਿਹਾ। ਹੁਣ ਆਪਾਂ ਇੱਥੇ ਬੈਠੇ ਹਾਂ, ਗੱਲਾਂ ਬਾਤਾਂ ਅਸਲ ਵਿੱਚ ਅਸੀਂ ਕਰਦੇ ਹਾਂ, ਇਹਦੇ ਨਾਲ ਕੀ ਆ ਕਿ ਅਸੀਂ ਆਪਣੇ ਜਿਹੜੀ ਆ ਰਿਲੀਜ਼ ਵੀ ਕਰ ਰਹੇ ਹਾਂ ਟੈਨਸ਼ਨ ਨੂੰ,
ਹੂੰ ਹਾਂ
ਹੂੰ
ਟੈਨਸ਼ਨ ਆਪਣੀ ਘਟਾ ਰਹੇ ਹਾਂ। ਹੁਣ ਦੁਨੀਆ ਦੇ ਉੱਤੇ ਇੰਨਾ ਪ੍ਰੈਸ਼ਰ ਵੱਧ ਗਿਆ, ਹੁਣ ਆਹ ਐਂਜ਼ਾਈਟੀ ਆ ਜਿਹੜੀ ਫਿਕਰਮੰਦੀ ਜਿੱਦਾਂ ਕਹਿ ਲਓ ਚਿੰਤਾ, ਚਿੰਤਾ ਰੋਗ ਜਿਹੜਾ ਗੁਰਬਾਣੀ ਵਿੱਚ ਵੀ ਇਹਦਾ
ਚਿੰਤਾ,
ਆਹ
ਜ਼ਿਕਰ ਹੋਇਆ, ਪਰ ਚਿੰਤਾ ਰੋਗ ਪਹਿਲਾਂ ਕਿੱਥੇ ਇੰਨਾ ਜ਼ਿਆਦਾ ਸੀ, ਹੁਣ ਕਿੰਨਾ ਜ਼ਿਆਦਾ ਡਿਪਰੈਸ਼ਨ ਆ, ਇੰਨਾ ਜ਼ਿਆਦਾ ਕਿ ਇਹਦੀ ਵੀ ਕਿਸ਼ਤ ਪਈ ਆ, ਇਹਦੀ ਵੀ ਕਿਸ਼ਤ ਪਈ ਆ, ਹਨਾ।
ਹੁਣ ਉਹ ਪਦਾਰਥਵਾਦੀ ਯੁੱਗ ਹੋ ਗਿਆ ਮਾਸਟਰਾ ਹੁਣ।
ਪਦਾਰਥਵਾਦੀ ਇੰਨਾ ਜ਼ਿਆਦਾ ਹੋ ਗਿਆ, ਜਿੱਦਾਂ ਹੁਣ ਸਰਪੰਚ ਨੇ ਇੱਕ ਕਲਯੁੱਗ ਹੀ ਆ ਇਹ, ਹੁਣ ਇੰਨਾ ਜ਼ਿਆਦਾ ਫੈਮਿਲੀ ਦਾ ਵੀ ਪ੍ਰੈਸ਼ਰ ਹੈ, ਇੱਕ ਸਿੰਗਲ ਬੰਦੇ ਆ, ਅੱਗੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਇੱਕ ਬੰਦਾ ਫਸਦਾ ਹੁੰਦਾ ਸੀ, ਰਿਸ਼ਤੇਦਾਰੀ ਵੀ ਆ ਕੇ ਨਾਲ ਖੜ ਜਾਂਦੀ ਹੁੰਦੀ ਸੀ।
ਬਿਲਕੁਲ।
ਹੁਣ ਕੌਣ ਖੜਦਾ? ਇਕੱਲਾ ਫਸਦਾ।
ਇਹ ਮਾਸੀ ਇੱਥੇ ਇਹ ਵੀ ਗੱਲ ਆ ਵੀ ਜਿੱਦਾਂ ਇਹ ਬੰਦਾ ਤੁਸੀਂ ਕਹਿੰਦੇ ਵੀ ਉਹ ਦੱਸਿਆ ਵੀ ਮੈਂਟਲੀ ਸੀਗਾ, ਉਹਨਾਂ ਨੂੰ ਪਤਾ ਹੈ ਚਾਰ ਪੰਜ ਸਾਲ ਤੋਂ ਉਹਨੂੰ ਇਹ ਬਿਮਾਰੀ ਆ। ਇਹੋ ਜਿਹੇ ਬੰਦਿਆਂ ਦੇ ਨਾਲ ਵਿਚਰਨ ਵੇਲੇ ਪਬਲਿਕ ਦੇ ਵਿੱਚ ਸਿਕਿਉਰਿਟੀ ਜਾਂ ਕੁਛ ਥੋੜ੍ਹਾ ਬਹੁਤਾ ਚਾਹੀਦਾ ਤਾਂ ਕਿ ਜੇ ਕਿਤੇ ਉਹਨੂੰ ਇੱਦਾਂ ਦੀ ਦੌਰਾ ਪੈ ਵੀ ਜਾਵੇ ਤਾਂ ਕੰਟਰੋਲ ਕੀਤਾ ਜਾ ਸਕੇ।
ਨਹੀਂ, ਹੁਣ ਇਹ ਨਹੀਂ ਪਤਾ ਹੁੰਦਾ ਨਾ ਵੀ ਕਿੰਨਾ ਹੋ ਜਾਣਾ। ਕਈ ਕਈ ਬੰਦਿਆਂ ਦੀ ਹਿਸਟਰੀ ਵਿੱਚ ਹੀ ਨਹੀਂ ਹੁੰਦੀ ਇਦਾਂ ਦੀ, ਉਹ ਹੁੰਦੇ ਹੀ ਬਹੁਤ ਸ਼ਾਂਤ ਆ। ਹੋ ਸਕਦਾ ਇਹ ਸ਼ਾਂਤ ਹੀ ਰਿਹਾ ਹੋਵੇ ਹੁਣ ਤੱਕ।
ਉਹ ਨਾਲੇ ਮਾਟਰਾ ਬਾਹਰ ਤਾਂ ਜਿਹੜੇ ਜਿਹੜੇ ਇਹ ਕੰਮ ਹੁੰਦੇ ਹੁੰਦੇ ਹੀ ਆ।
ਹੂੰ
ਇਹ ਜਰਾ ਆਪਣਾ ਵੀ ਲਾਅ ਦੇਖ ਲਓ, ਆਪਣੇ ਪੰਜਾਬ 'ਚ ਗੱਲ ਕਰ ਲਓ, ਤੁਹਾਨੂੰ ਪਤਾ ਜੇ ਸਰਕਾਰੀ ਡਿਸਪੈਂਸਰੀ ਤੋਂ ਕਿਸੇ ਨੂੰ ਪਾਗਲ ਦਾ ਸਰਟੀਫਿਕੇਟ ਮਿਲਿਆ ਹੋਵੇ, ਉਹ ਚਾਹੇ ਸਰਪੰਚ ਆ ਕੇ ਚਾਰ ਚਪੇੜਾਂ ਮਾਰ ਦੇਵੇ
ਉਹ ਤਾਂ ਹੀ ਸਾਨੂੰ ਗਾਲਾਂ ਕੱਢੀ ਜਾਂਦਾ, ਅਸੀਂ ਬੋਲ ਥੋੜ੍ਹਾ ਸਕਦੇ ਹਾਂ।
ਉਹਨੂੰ, ਤੁਸੀਂ ਉਹਨੂੰ ਉੱਤੇ ਤੁਸੀਂ ਕੇਸ ਨਹੀਂ ਪਾ ਸਕਦੇ।
ਹੂੰ ਇਦਾਂ ਹੀ ਆ, ਹਾਂ।
ਉਹ ਜੇ ਤੁਹਾਡੇ ਸਰੀਰਕ ਨੁਕਸਾਨ ਵੀ ਕਰ ਜੂਗਾ ਨਾ, ਉਹਦਾ ਕੇਸ ਨਹੀਂ ਬਣਦਾ ਉੱਤੇ।
ਹੂੰ ਹੂੰ
ਨਹੀਂ ਵੱਧਦਾ।
ਤੇ ਇਹ ਇਹ ਵੀ ਇਹ ਵੀ ਮਹਿੰਦਰਾ ਚੇਤਾ ਰੱਖੀ, ਜੇ ਉਹ ਕਿਸੇ ਦਾ ਕਤਲ ਕਰ ਗਿਆ ਨਾ, ਕੇਸ ਫੇਰ ਵੀ ਨਹੀਂ ਬਣਦਾ।
ਹਾਂ, ਬੱਲੇ ਬਈ।
ਕਿਉਂਕਿ ਉਹ ਪਾਗਲ ਨਿਕਲਿਆ।
ਆ ਮੈਨੇਜਰ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਵੀ ਲੰਬੜ ਨੇ ਵੀ ਸਰਟੀਫਿਕੇਟ ਲਿਆ?
ਜਿਹੜਾ ਕਿ ਯਾਰ ਐਵੇਂ ਬੋਲੀ ਜਾਂਦਾ ਉਹ,
ਇਹ ਮੈਂ ਤੁਹਾਨੂੰ ਨਾ ਸੁਚੇਤ ਕਰਦਾ, ਮੈਂ ਤੁਹਾਨੂੰ ਦੱਸਾਂ,
ਇਹ ਆਕੜ ਦਾ ਤਾਂ ਹੀ ਆ, ਅਸੀਂ ਤਾਂ ਹੀ ਚੁੱਪ ਕਰਕੇ ਨਹੀਂ ਰਹਿੰਦੇ ਆ।
ਇਹ ਸਰਟੀਫਿਕੇਟ ਹੈਗਾ ਕਿ ਨਹੀਂ? ਨਾ ਨਾ ਬਈ, ਲੰਬੜ ਦਾ ਬਹੁਤ ਸਿਆਣਾ ਬੰਦਾ ਬਈ, ਬਹੁਤ ਵਧੀਆ ਗੱਲ ਕਰ।
ਇੱਕ ਤਾਂ ਲੰਬੜਾ ਇੱਥੇ ਕਾਨੂੰਨਾਂ ਦਾ ਨਹੀਂ ਪਤਾ ਲੱਗਦਾ।
ਤੁਹਾਡੇ ਹੀ ਬਣਾਇਓ ਆ
ਆਪਾਂ ਸਾਡੇ ਤੇ ਕਾਹਦੇ ਬਣਾਏ ਹੋਏ। ਪਰਸੋਂ ਮੈਂ ਟਰੈਕਟਰ ਲੈ ਕੇ ਨਿਕਲਿਆ, ਆਹੋ, ਉਹ ਜਦੋਂ ਮੈਂ ਸੜਕ ਤੇ ਗਿਆ ਤਾਂ ਉਹਨਾਂ ਨੇ ਮੈਨੂੰ ਘੇਰ ਲਿਆ ਉੱਥੇ ਹੀ, ਤੇ ਟਰੈਕਟਰ ਸਾਈਡ ਤੇ ਲਾ ਦਿਓ।
ਆਪਣਾ।
ਉਹ ਚੱਕ ਕੇ ਟਰੈਕਟਰ ਮੇਰਾ ਅੰਦਰ ਲਾ ਦੇਤਾ ਕਿ ਤੈਨੂੰ ਅਲਾਊਡ ਹੀ ਨਹੀਂ ਹੈਗਾ ਇੱਥੇ ਚੱਲਣ ਦਾ, ਪੰਦਰਾਂ ਸਾਲ ਦਾ ਫਲਾਨਾ ਜੇ ਵੋ ਕਰਕੇ ਉਹ ਉਹਦਾ ਬਣਾਤਾ ਵੀ ਪੰਦਰਾਂ ਸਾਲ ਪੁਰਾਣਾ ਹੈ, ਉਹ ਕਾਗਜ਼ ਉਹਦੇ ਨਹੀਂ ਕੋਈ ਦੇਖਦਾ, ਚੁੱਪ ਕਰਕੇ ਅੰਦਰ ਦੇ ਦਿੰਦੇ ਆ।
ਤੂੰ ਹਾਈਵੇ ਤੇ ਲੈ ਕੇ ਗਿਆ ਹੋਣਾ ਤੂੰ।
ਜ਼ਿਮੀਂਦਾਰ ਦਾ ਕੀ ਬਣੂਗਾ?
ਉਹ ਮਹਿੰਦਰਾ, ਗੁਰਦਾਸਪੁਰ ਜਿਹੜੇ ਕਿਸਾਨਾਂ ਦੇ ਧਰਨੇ ਲੱਗਣ ਡਏ ਆ, ਉਹ ਇਸੇ ਦੁੱਖੋਂ ਲੱਗਣ ਡਏ ਆ।
ਹੂੰ ਹਾਂ,
ਹੂੰ।
ਕਦੀ ਧਰਨੇ ਤੇ ਜਾਉਂਗੇ ਤਾਂ ਪਤਾ ਲੱਗੂਗਾ।
ਉਹ ਚੱਲਿਆ ਤਾਂ ਉੱਥੇ ਹੀ ਸੀਗਾ, ਚੱਲਿਆ ਤਾਂ ਉੱਥੇ ਤੇ ਫਸ ਗਿਆ ਰਾਹ 'ਚ।
ਉਹ ਮਾਟਰਾ ਉਦਾਂ ਚੱਲ ਮਹਿੰਦਰ ਦੀ ਗੱਲ ਵੀ ਮਾੜੇ ਮੋਟੇ ਤਾਂ ਮੇਰੇ ਨਾਲ ਸਹਿਮਤ ਹੈਗਾ, ਪਰ ਪੂਰਾ ਸਹਿਮਤ ਨਹੀਂ ਹੈਗਾ। ਇਹ ਆਪਣੇ ਲੋਕ ਵੀ ਥੋੜੀ ਖਰੂਦੀ ਕਰ ਜਾਂਦੇ ਆ। ਉਹ ਹੁਣ ਇਹ ਵੀ ਜਿਹੜਾ ਹੁਣ ਟਰੈਕਟਰ ਮਾਰਚ ਇਹਨਾਂ ਨੇ ਕੱਢਿਆ ਨਾ, ਉਹ ਇਸ ਦੁੱਖੋਂ ਕੱਢਿਆ ਵੀ ਹੁਣ ਤੁਸੀਂ ਨਵਾਂ ਇੱਕ ਲਾਓ ਜਿਹਾ ਲੈ ਕੇ ਆਉਣ ਲੱਗੇ ਆ ਵੀ ਪੰਦਰਾਂ ਸਾਲ ਪੁਰਾਣਾ ਟਰੈਕਟਰ ਨਹੀਂ ਚੱਲਣਾ ਚਾਹੀਦਾ, ਐਂ ਆ ਉਹ ਆ ਫਲਾਨਾ ਧਿਮਕੜਾ। ਉਹ ਬਾਈ ਜੇ ਇਸ ਮਸ਼ੀਨਰੀ ਦੇ ਕਾਗਜ਼ ਹੀ ਹੈ ਨਹੀਂ ਗੇ, ਤੁਸੀਂ ਹੁਣ ਉਹਦੇ ਪੰਦਰਾਂ ਸਾਲ ਕਿੱਦਾਂ ਗਿਣੂਗੇ?
ਹੂੰ
ਉਹ ਨਾਲੇ ਜਿਹੜਾ ਟਰੈਕਟਰ ਆ, ਲੰਮੀਆਂ ਕਹਾਣੀਆਂ ਆ, ਉਹ ਜਿਹੜੇ ਚੀਜ਼ ਦੇ ਕਾਗਜ਼ਾਂ ਦੇ ਹੈ ਨਹੀਂ ਗੇ, ਉਹ ਐਵੇਂ ਤੁਸੀਂ ਉਹਨੂੰ ਹੁਣ ਹੋਰ ਹੀ ਤੰਗ ਕਰਨ ਵਾਲੀ ਗੱਲਾਂ ਹੀ ਆ ਵੈਸੇ।
ਹੂੰ ਪਰ ਤਾਂ ਇਹ ਵੀ ਆ ਕਿ ਜਿੱਦਾਂ ਦੁਨੀਆ ਦੇ ਵਿੱਚ ਤਾਂ ਇਹੀ ਲਾਅ ਆ, ਜਿੱਥੇ ਵੀ ਤੁਸੀਂ ਜਾਓਗੇ ਵੀ ਟਰੈਕਟਰ ਦੀਆਂ ਗੁੱਲੀਆਂ ਮੋਟੀਆਂ ਹੁੰਦੀਆਂ, ਇਹ ਸੜਕ ਨੂੰ ਕਰਦੀਆਂ ਨੁਕਸਾਨ। ਹੁਣ ਪਿੰਡਾਂ ਦੇ ਵਿੱਚ ਤਾਂ ਚਲੋ ਛੋਟੀਆਂ ਸੜਕਾਂ ਆ, ਹੋਰ ਕੋਈ ਆਪਣੇ ਕੋਲ ਕੋਈ ਦੂਆ ਵੀ ਹੈ ਨਹੀਂਗਾ। ਹੁਣ ਖੇਤੋਂ ਖੇਤੀ ਤਾਂ ਆਪਾਂ ਲੈ ਕੇ ਨਹੀਂ ਜਾਣਾ, ਸਾਡੇ ਕੋਲ ਆਪਸ਼ਨ ਕੋਈ ਨਹੀਂ ਹੈਗੀ।
ਪਰ ਜਦੋਂ ਅਸੀਂ ਸ਼ਹਿਰਾਂ ਵਿੱਚ ਵੀ ਜਾਂਦੇ ਹਾਂ, ਚਾਹੇ ਅਸੀਂ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਸ਼ਾਪਿੰਗ ਕਰਨ ਵੀ ਉਹਦੇ ਉੱਤੇ ਜਾਂਦੇ ਆ, ਮਗਰ ਉਹਦੇ ਉੱਤੇ ਰੱਖ ਕੇ ਲੈ ਆਵਾਂਗੇ, ਟਰਾਲੀ ਦੇ ਵਿੱਚ ਹੀ ਆਪਾਂ ਸ਼ਾਪਿੰਗ ਕਰਕੇ ਆਉਂਦੇ ਹਾਂ। ਉਹ ਸ਼ਹਿਰਾਂ ਦੇ ਵਿੱਚ ਆਉਂਦੇ ਆ। ਹੁਣ ਜਿੱਥੇ ਗੱਡੀਆਂ ਇੰਨੀਆਂ ਤੇਜ਼ ਚੱਲਦੀਆਂ, ਫਿਰ ਇੱਕਦਮ ਹੀ ਸਪੀਡ ਇੰਨੀ ਘੱਟ ਜਾਂਦੀ ਆ,
ਉਹ ਪਿੱਛੇ ਕਰਾਹ ਪਾਇਆ ਹੁੰਦਾ, ਪਿੱਛੇ ਟਿੱਲਰ ਪਾਇਆ ਹੁੰਦਾ, ਉਹ ਤੋਂ ਬੋਰੀਆਂ ਰੱਖੀਆਂ ਹੁੰਦੀਆਂ, ਉਹ ਡੇਂਜਰਸ ਆ ਬਹੁਤ ਜ਼ਿਆਦਾ ਉਹਨਾਂ ਦਾ।
ਕਰਾਹ ਪਾਇਆ ਹੁੰਦਾ ਪਿੱਛੇ, ਹਾਂ, ਉੱਪਰ ਬੋਰੀਆਂ ਰੱਖੀਆਂ ਹੁੰਦੀਆਂ, ਬਹੁਤ ਡੇਂਜਰਸ ਆ, ਹਨਾ।
ਹਾਂ ਹਾਂ।
ਇਸ ਕਰਕੇ ਗੌਰਮੈਂਟ ਜਿਹੜੀ ਆ, ਇਹ ਨਹੀਂ ਵੀ ਉਹ ਕਿਸਾਨਾਂ ਦੇ ਵਿਰੁੱਧ ਵਿੱਚ ਆ, ਬਹੁਤ ਸਾਰੀਆਂ ਸੁਵਿਧਾਵਾਂ ਸਾਨੂੰ ਦਿੱਤੀਆਂ, ਪਰ ਕਿਸਾਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ। ਹੁਣ ਅਸੀਂ ਧਾਰਮਿਕ ਜਾਂਦੇ ਹਾਂ ਮੱਥੇ, ਜੇ ਤਾਂ ਹੈਗਾ ਆ ਪਿੰਡਾਂ ਦੇ ਵਿੱਚ ਹੀ, ਚਲੋ ਆਪਾਂ ਇੱਕ ਦੂਏ ਪਿੰਡ ਜਾਣਾ, ਇਹ ਤਾਂ ਚਲੋ ਬੰਦਾ ਕਹਿ ਦਿੰਦਾ ਵੀ ਪੁੱਗਦਾ ਟਰਾਲੀ ਆਪਾਂ ਲੈ ਕੇ ਜਾਂਦੇ।
ਹੂੰ।
ਜਦੋਂ ਆਪਾਂ ਹਾਈਵੇ ਦੇ ਦੂਰ ਦੂਰ ਤੱਕ ਜਾਂਦੇ ਹਾਂ, ਹੁਣ ਗੱਡੀਆਂ ਆਪਣੇ ਵੀ ਘਰਾਂ ਦੇ ਵਿੱਚ ਹੀ ਆ, ਟੋਇਟਾ ਜਾਂ ਜੋ ਵੀ ਗੱਡੀਆਂ ਤੁਸੀਂ ਰੱਖ ਲਓ, ਉਹ ਹਾਈ ਸਪੀਡ ਗੱਡੀਆਂ, ਇੱਕ ਪਾਸੇ ਉਹ ਹਾਈ ਸਪੀਡ ਗੱਡੀਆਂ ਜੇ ਇੰਨੀ ਜਾਣ ਡਏ ਆ, ਉੱਪਰ ਤੁਸੀਂ ਉਹਦੇ ਉੱਤੇ ਤਾਂਗਾ ਚਲਾਉਣ ਲੱਗੇ ਆ ਜਾਂ ਗੱਡਾ ਲੈ ਕੇ ਚੱਲਣ ਲੱਗੇ ਆ ਜਾਂ ਤੁਸੀਂ ਟਰੈਕਟਰ ਲੈ ਕੇ ਚੱਲੇ ਆ, ਉਹਦੇ ਨਾਲ ਸਪੀਡ ਦੇ ਉੱਤੇ ਹੀ ਫਰਕ ਪੈਂਦਾ। ਹੁਣ ਉਹ ਸੜਕਾਂ ਦਾ ਵੀ ਨੁਕਸਾਨ ਜਿਹੜਾ ਹੁੰਦਾ, ਇਹ ਵੀ ਜ਼ਰੂਰ ਆ, ਪਰ ਸਰਕਾਰ ਨੂੰ ਇਹ ਵੀ ਰੱਖਣਾ ਚਾਹੀਦਾ ਵੀ ਅਲਟਰਨੇਟਿਵ ਜਿਹੜਾ ਕਈ ਵਾਰੀ ਕੀ ਆ ਕੁਛ ਦੇਣਾ ਪੈਂਦਾ।
ਨੁਕਸਾਨ
ਹੁਣ ਮੰਨ ਲਓ ਕਿ ਤੁਹਾਡਾ ਇੱਧਰ ਗੱਭੇ ਹਾਈਵੇ ਆ ਗਿਆ, ਜ਼ਮੀਨ ਇੱਧਰ ਆ ਤੇ ਇੱਧਰ ਆ, ਇਹ ਵੀ ਤਾਂ ਵਿੱਚ ਚਾੜਨਾ ਪੈਣਾ, ਜਾਂ ਤਾਂ ਫਿਰ ਉਹਨੂੰ ਕੋਈ ਸਹਾਇਤਾ ਇੱਦਾਂ ਦੀ ਦਿੱਤੀ ਜਾਵੇ, ਉਹਦੇ ਲਈ ਸਰਕਾਰ ਫਿਰ ਰੈਡੀ ਨਹੀਂ ਹੁੰਦੀ।
ਚਲੋ ਉੱਦਾਂ ਮਾੜਾ ਜਿਹਾ ਸਹਿਮਤ ਆ, ਉੱਦਾਂ ਤੇ ਨਾ ਮਾਟਰਾ, ਪਰ ਐਵੇਂ ਹੁਣ ਕਿਸਾਨਾਂ ਨਾਲ ਬਾਹਲੀ ਖਈ ਜਿਹੀ ਲੈਂਦੇ ਆ ਬੀਜੇਪੀ ਵਾਲਿਆਂ ਦੇ, ਮੈਨੂੰ ਲੱਛਣ ਠੀਕ ਨਹੀਂ ਲੱਗਦੇ।
ਤੇ ਜੇ ਲੱਛਣ ਵਾ ਹੁਣ ਇਹ ਪਤਾ ਲੱਗ ਜੂ ਵੋਟਾਂ ਦੇ ਵਿੱਚ।
ਇਹ ਬਾਹਰਲੇ ਮੁਲਕ ਤਾਂ ਕਹਿੰਦੇ ਮਾਸੀ ਜੀ, ਜਦ ਸੜਕ ਕ੍ਰੋਸ ਕਰਨੀ ਪਏ ਟਰੈਕਟਰ ਨੂੰ ਲੱਦ ਕੇ ਖੜਦੇ ਆ ਕਾਹੇ ਦੇ ਵਿੱਚ, ਉੱਦਾਂ ਕਰ ਨਹੀਂ
ਬਿਲਕੁਲ ਉਹ
ਨਾ
ਸਕਦਾ।
ਹਾਂ ਹਾਂ।
ਮੈਂ ਨਹੀਂ ਸਹਿਮਤ ਹੈਗਾ ਤੇਰੀ ਇਸ ਗੱਲ ਦੇ ਨਾਲ।
ਹਾਂ
ਸਾਡੇ ਪੰਜਾਬੀ ਨੇ ਕੈਨੇਡਾ ਪਤਾ ਕਿੰਨਾ ਗੰਦ ਪਾਇਆ ਆ, ਉਹ ਪੈਕਰ ਦੇ ਡਰਾਈਵ ਥਰੂ ਦੇ ਵਿੱਚ ਫੋਰਡ ਲੈ ਖੜੇ ਹੁੰਦੇ ਆ।
ਗੰਢ ਪਾਇਆ ਮੈਂ ਲੈ ਲੈ ਲੰਮਾ
ਨਾ ਕਰ ਗੱਲ ਹੁਣ ਕਿੱਦਾਂ ਖੜ ਜਾਂਦੇ ਆ ਉੱਥੇ, ਉੱਥੇ ਨਹੀਂ ਕੁਲੀਆਂ ਪੱਟਦੀਆਂ ਉਹਨਾਂ ਦੇ ਡਰਾਈਵ ਥਰੂ ਜੇ ਹੈ।
ਆ ਲੰਮਾ
ਮੈਨੂੰ ਤਾਂ ਲੱਗਦਾ ਤੇਰਾ ਹੀ ਹੁਣ ਕੰਮਾ ਜਿਹਾ ਮੁੰਡਾ ਜਿਹੜਾ ਫੋਰਡ ਲੈ ਕੇ ਤੁਰਿਆ ਰਹਿੰਦਾ ਉੱਥੇ ਗੱਲਾਂ ਮਾਰਦਾ ਹੈ।
ਲੰਬੜਾ ਤੂੰ
ਤੇਰੇ ਵਰਗਾ ਤਾਂ ਚੱਕ ਲੈਣਾ ਚਾਹੀਦਾ ਖੇਤ ਦੇ ਵਿੱਚੋਂ ਹੀ।
ਇਹ ਸਰਟੀਫਿਕੇਟ ਇਹ ਸਰਟੀਫਿਕੇਟ ਕਰਕੇ ਨਹੀਂ ਤੇਰੇ ਨਾਲ ਬੋਲਦੇ ਅਸੀਂ ਤੈਨੂੰ ਤਾਂ।
ਆ ਬਰੇ ਤੇ ਮੈਂ ਤੇ ਮੈਂ ਤੇ
ਚੱਲ ਸਰਪੰਚਾ ਚੱਲੀਏ, ਸਾਡਾ ਟਰੈਕਟਰ ਕਿਹੜਾ ਰੋਕ ਲਊ?
ਚਲੋ।
ਜੰਮਿਆ ਕੋਈ ਹੈ ਪੱਗ ਨਾਲ ਇਧਰ ਬੀਜੇਪੀ ਵਾਲਿਆਂ ਦੀ ਆ ਹੈ ਗੱਲ ਆ ਕੋਈ।
ਆ ਲੈ ਲੈ।
ਆਪਣੇ।